ਪੈਰਿਸ ਦੇ ਵਿੱਚ ਓਲੰਪਿਕ ਖੇਡਾਂ ਹੋ ਰਹੀਆਂ ਨੇ, ਜਿਸ ਦੇ ਵਿੱਚ ਸਾਡੇ ਭਾਰਤ ਦੀ ਖਿਡਾਰਨ ਮਨੂ ਭਾਕਰ, ਉਸਨੇ ਸੋਨ ਕਾਂਸੀ ਦਾ ਜਿਹੜਾ ਤਗਮਾ ਹੈ ਉਹ ਜਿੱਤਿਆ ਹੈ। ਤਾਂ ਬਹੁਤ ਹੀ ਮਾਣ ਵਾਲੀ ਗੱਲ ਹੈ, ਕੁੜੀਆਂ ਦੇ ਲਈ ਮਾਣ ਵਾਲੀ ਗੱਲ ਹੈ, ਖਿਡਾਰੀਆਂ ਦੇ ਲਈ ਮਾਣ ਵਾਲੀ ਗੱਲ ਹੈ ਤੇ ਸਾਡੇ ਦੇਸ਼ ਦੇ ਲਈ ਜਿਹੜੀ ਮਾਣ ਵਾਲੀ ਗੱਲ ਹੈ।
ਪ੍ਰਧਾਨ ਮੰਤਰੀ ਨੇ ਵੀ ਬੜੇ ਪਿਆਰ ਨਾਲ ਤੇ ਬੜੇ ਨਿੱਘ ਦੇ ਨਾਲ ਜਿਹੜਾ ਉਹਨਾਂ ਨੂੰ ਵਧਾਈ ਦਾ ਸੁਨੇਹਾ ਦਿੱਤਾ ਹੈ। ਸਾਡੇ ਲਈ ਮਾਣ ਵਾਲੀ ਗੱਲ ਹੋਰ ਵੀ ਇਸ ਕਰਕੇ ਹੈ ਕਿ ਸਾਡਾ ਗੁਆਂਢੀ ਸੂਬਾ ਹਰਿਆਣਾ, ਇਹ ਕੁੜੀ ਹਰਿਆਣਾ ਨਾਲ ਸੰਬੰਧ ਰੱਖਦੀ ਹੈ, ਹਰਿਆਣਾ ਦੀ ਰਹਿਣ ਵਾਲੀ ਹੈ।
ਜੀ।
ਸੋ ਹਰਿਆਣਵੀਆਂ ਲਈ ਵੀ ਇਹ ਇੱਕ ਬਹੁਤ ਵੱਡਾ ਮਾਣ ਵਾਲਾ ਮੁੱਦਾ ਹੈਗਾ, ਮਾਣ ਵਾਲਾ ਮੌਕਾ ਹੈਗਾ ਕਿ ਉਹਨਾਂ ਦੀ ਲੜਕੀ ਜਿਹੜੀ ਹੈਗੀ ਹੈ ਕੌਮੀ ਪੱਧਰ ਤੇ ਜਦੋਂ ਓਲੰਪਿਕ ਮੁਕਾਬਲੇ ਹੋਏ ਤਾਂ ਉਹਨਾਂ ਨੇ ਭਾਰਤ ਦਾ ਨਾਂ ਚਮਕਾਇਆ ਔਰ ਪਹਿਲਾ ਤਗਮਾ ਤਾਂ ਹਾਸਲ ਕੀਤਾ ਹੀ ਹੈ। ਕਹਿੰਦੇ ਕਿ ਬਾਰਾਂ ਸਾਲਾਂ ਬਾਅਦ ਇਸ ਫੀਲਡ ਦੇ ਵਿੱਚ ਤਗਮਾ ਹਾਸਲ ਹੋਇਆ।
Delhi ਤੋਂ ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਬੇਸਮੈਂਟ ਦੇ ਵਿੱਚ ਚੱਲ ਰਹੇ ਇੱਕ coachingcentre ਦੇ ਵਿੱਚ ਪਾਣੀ ਭਰ ਗਿਆ ਤੇ ਜਿਸ ਦੇ ਨਾਲ ਯੂਪੀਐਸਸੀ ਦੀ ਤਿਆਰੀ ਕਰ ਰਹੇ ਤਿੰਨ ਪ੍ਰੀਖਿਆਰਥੀਆਂ ਦੀ ਮੌਤ ਹੋ ਗਈ।
ਬੇਸਮੈਂਟ ਦੇ ਵਿੱਚ ਜਿਹੜਾ ਵੱਡਾ ਹਾਦਸਾ ਵਾਪਰਿਆ, ਪਾਣੀ ਭਰਿਆ ਔਰ ਤਿੰਨ ਬੱਚਿਆਂ ਦੀ ਮੌਤ ਹੋ ਗਈ ਹੈ।
ਹੂੰ
ਇੱਕ ਤੇਲੰਗਾਨਾ ਦੀ ਕੁੜੀ ਹੈ, ਇਹਦੇ ਇੱਕ ਯੂਪੀ ਦਾ, ਇੱਕ ਕੇਰਲਾ ਦਾ, ਤਿੰਨ ਵਿਦਿਆਰਥੀ ਹੈ ਜਿਹੜੇ ਆਈਏਐਸ ਦੀ ਤਿਆਰੀ ਕਰਨ ਆਪਣੇ ਆਪਣੇ ਘਰਾਂ ਤੋਂ ਕੋਈ ਛੇ ਮਹੀਨੇ ਪਹਿਲਾਂ, ਕੋਈ ਅੱਠ ਮਹੀਨੇ, ਸਾਰੇ ਇੰਟੈਲੀਜੈਂਟ ਬੱਚੇ ਜਿਹੜਾ ਹੈਗਾ, ਕਿਸ ਕਦਰ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਹਨਾਂ ਦੀ ਮੌਤ ਕਿੰਨੀ ਦੁਖਦਾਈ ਹੋਈ ਹੋਏਗੀ।
ਜੀ।
ਔਰ ਹੁਣ ਬਾਅਦ 'ਚ ਕੀ ਹੋ ਰਿਹਾ, ਕਹਿ ਰਹੇ ਜੀ ਪੰਜ ਉਸ ਮਾਮਲੇ 'ਚ ਗ੍ਰਿਫਤਾਰ ਕਰ ਲਏ, ਉਹਦਾ ਮਾਲਕ ਗ੍ਰਿਫਤਾਰ ਕਰ ਲਿਆ, ਕੋਆਰਡੀਨੇਟਰ ਜਿਹੜਾ ਉਹ ਗ੍ਰਿਫਤਾਰ ਕਰ ਲਿਆ, ਪੰਜ ਚਾਰ ਹੋਰ ਗ੍ਰਿਫਤਾਰੀਆਂ ਹੋਈਆਂ।
ਨਵੇਂ ਜਿਹੜੇ ਰਾਜਪਾਲ ਨੇ ਉਹ ਗੁਲਾਬ ਚੰਦ ਕਟਾਰੀਆ ਇਕੱਤੀ ਤਰੀਕ ਨੂੰ ਸਹੁੰ ਚੁੱਕਣਗੇ, ਜਿਸ ਦੀ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਮੁੱਖ ਮੰਤਰੀ ਪੰਜਾਬ bhagwant mann ਵੱਲੋਂ ਇਸ ਗੱਲ ਦਾ ਐਲਾਨ ਕੀਤਾ ਗਿਆ ਹੈ ਕਿ ਜਦੋਂ ਉਹ ਆਉਣਗੇ ਤਾਂ ਉਹਨਾਂ ਦਾ ਰੈੱਡ ਕਾਰਪੇਟ ਤੇ ਉਹ ਭਰਵਾਂ ਸਵਾਗਤ ਕਰਨਗੇ।
ਗੁਲਾਬ ਚੰਦ ਜਿਹੜੇ ਆਏ ਆ ਕਟਾਰੀਆ ਜੀ, ਉਹ ਪੰਜਾਬ ਦੇ ਦਰਦ ਨੂੰ ਵੀ, ਪੰਜਾਬ ਦੀਆਂ ਸਮੱਸਿਆਵਾਂ ਨੂੰ ਵਧੇਰੇ ਬਾਖੂਬੀ ਸਮਝਣਗੇ, ਸਹਿਯੋਗ ਵੀ ਦੇਣਗੇ। ਔਰ ਜਿਸ ਕਦਰ ਜਿਹੜਾ ਮੁੱਖ ਮੰਤਰੀ bhagwant mann ਨੇ ਉਹਨਾਂ ਦੇ ਆਉਣ ਦਾ ਸਵਾਗਤ ਕੀਤਾ ਕਿ ਆ ਰਹੇ ਆ ਸੂਬੇ ਦੇ ਅੰਦਰ, ਉਹਨਾਂ ਕਿਹਾ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਰੈੱਡ ਕਾਰਪੇਟ ਵਿਛਾ ਕੇ ਸਵਾਗਤ ਕੀਤਾ ਜਾਏਗਾ, ਮੁੱਖ ਮੰਤਰੀ bhagwant mann ਨੇ ਲੱਗਦਾ ਕਿ ਸੁੱਖ ਦਾ ਸਾਹ ਲਿਆ ਕਿ ਸ਼ੁਕਰ ਹੈ ਕਿ ਨਵੇਂ ਗਵਰਨਰ ਆ ਗਏ।
ਹੂੰ ਤਾਂ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਪੰਜਾਬ ਸ਼ਾਮਿਲ ਨਹੀਂ ਹੋਇਆ। ਮੁੱਖ ਮੰਤਰੀ ਪੰਜਾਬ bhagwant mann ਤੇ ਰਵਨੀਤ ਬਿੱਟੂ ਵੱਲੋਂ ਨਿਸ਼ਾਨੇ ਸਾਧੇ ਗਏ ਨੇ।
ਮਮਤਾ ਬੈਨਰਜੀ ਨੇ ਇੱਕ ਤਰ੍ਹਾਂ ਦਾ ਸਾਰੇ ਦੇਸ਼ ਦੇ ਸਾਹਮਣੇ ਸ਼ੀਸ਼ਾ ਪੇਸ਼ ਕਰ ਦਿੱਤਾ ਕਿ ਜਿੱਥੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਉਹਨਾਂ ਨਾਲ ਕੇਂਦਰ ਵੱਲੋਂ ਕਿਹੋ ਜਿਹਾ ਵਤੀਰਾ ਕੀਤਾ ਜਾਂਦਾ। ਉੱਥੇ ਹੋਰ ਕੋਈ ਮੀਟਿੰਗ ਦੀ ਪ੍ਰਧਾਨਗੀ ਨਹੀਂ ਕਰ ਰਹੇ ਸੀ, ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ।
ਹੂੰ
ਔਰ ਨਰਿੰਦਰ ਮੋਦੀ ਹਮੇਸ਼ਾ ਇਹ ਕਹਿੰਦੇ ਆ ਕਿ ਸਬਕਾ ਸਾਥ ਸਬਕਾ ਵਿਕਾਸ।
ਹੂੰ
ਕਿਸੇ ਸੂਬੇ ਦਾ ਮੁੱਖ ਮੰਤਰੀ ਕੋਈ ਗੱਲ ਕਹਿ ਰਿਹਾ ਹੋਵੇ, ਉਹਨੂੰ ਤੁਸੀਂ ਉਹਦੇ ਨਾਲ ਸਹਿਮਤ ਨਾ ਹੋਣਾ ਇੱਕ ਵੱਖਰੀ ਗੱਲ ਹੈ, ਤੁਸੀਂ ਉਹਨੂੰ ਬੋਲਣ ਦਾ ਮੌਕਾ ਹੀ ਨਾ ਦਿਓ।
ਜੀ।
ਸੋ ਮੁੱਖ ਮੰਤਰੀ bhagwant mann ਨੇ ਆਪਣੇ ਤੌਰ ਤੇ ਬੜਾ ਵਾਜਬ ਫੈਸਲਾ ਲਿਆ।
ਪੰਜਾਬ ਖਾਦਾਂ ਦੀ ਵਰਤੋਂ ਦੇ ਵਿੱਚ ਪਹਿਲੇ ਸਥਾਨ ਤੇ ਤੇ ਕੀਟਨਾਸ਼ਕਾਂ ਦੇ ਇਸਤੇਮਾਲ ਦੇ ਵਿੱਚ ਪੰਜਾਬ ਤੀਜੀ ਥਾਂ ਤੇ ਹੈ।
ਮਾਲਵੇ 'ਚ ਕੀ ਕੁਝ ਵਾਪਰ ਰਿਹਾ, ਕਦੇ ਗੁਲਾਬੀ ਸੁੰਡੀ, ਕਦੇ ਚਿੱਟੀ ਸੁੰਡੀ, ਕਿਸਾਨ ਘਬਰਾਇਆ, ਕਹਿੰਦੇ ਵੀ ਕਿਸਾਨ ਇੱਕ punjabi 'ਚ ਕਹਿੰਦਾ ਨਾ, ਮਰਦਾ ਕੀ ਨਹੀਂ ਕਰਦਾ।
ਹੂੰ ਹੂੰ
ਕਿਸਾਨ ਕੋਲੇ ਕੀ ਹੈ? ਜਦੋਂ ਨਹੀਂ ਇਲਾਜ ਹੁੰਦਾ ਤਾਂ ਫਿਰ ਉਹਨੇ ਦਵਾਈਆਂ ਹੀ ਛਿੜਕਣੀਆਂ ਨੇ, ਉਹਨਾਂ ਛਿੜਕਾਅ ਹੀ ਕਰਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ News ਬਿਹਾਈਂਡ News. ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ, ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੇ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਜੀ ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਕਰੋ ਪ੍ਰੋਗਰਾਮ ਦੀ ਸ਼ੁਰੂਆਤ।
ਜੀ ਜੀ ਪ੍ਰੋਗਰਾਮ ਦੀ ਸ਼ੁਰੂਆਤ ਦੀ ਹਰੀ ਝੰਡੀ ਤਾਂ ਸਿੱਧੂ ਸਾਹਿਬ ਨੇ ਦੇ ਹੀ ਦਿੱਤੀ ਹੈ ਤੇ ਜਿਹੜੀ ਸ਼ੁਰੂਆਤ ਹੈ ਉਹ ਆਪਾਂ ਬਹੁਤ ਹੀ ਖੂਬਸੂਰਤ, ਬਹੁਤ ਹੀ ਵਧੀਆ, ਬੜੇ ਮਾਣ ਵਾਲੀ ਖਬਰ ਦੇ ਨਾਲ ਕਰਾਂਗੇ, ਕਿਉਂਕਿ ਸਭ ਨੂੰ ਪਤਾ ਹੈ ਕਿ ਪੈਰਿਸ ਦੇ ਵਿੱਚ ਓਲੰਪਿਕ ਖੇਡਾਂ ਹੋ ਰਹੀਆਂ ਨੇ, ਜਿਸ ਦੇ ਵਿੱਚ ਸਾਡੇ ਭਾਰਤ ਦੀ ਖਿਡਾਰਨ ਮਨੂ ਭਾਕਰ, ਉਸਨੇ ਸੋਨ ਕਾਂਸੀ ਦਾ ਜਿਹੜਾ ਤਗਮਾ ਹੈ ਉਹ ਜਿੱਤਿਆ। ਤਾਂ ਬਹੁਤ ਹੀ ਮਾਣ ਵਾਲੀ ਗੱਲ ਹੈ, ਕੁੜੀਆਂ ਦੇ ਲਈ ਮਾਣ ਵਾਲੀ ਗੱਲ ਹੈ, ਖਿਡਾਰੀਆਂ ਦੇ ਲਈ ਮਾਣ ਵਾਲੀ ਗੱਲ ਹੈ ਤੇ ਸਾਡੇ ਦੇਸ਼ ਦੇ ਲਈ ਜਿਹੜੀ ਮਾਣ ਵਾਲੀ ਗੱਲ ਹੈ ਕਿ ਫਿਲਹਾਲ ਜਿਹੜਾ ਖਾਤਾ ਬਹੁਤ ਵਧੀਆ ਭਾਰਤ ਦਾ ਖੁੱਲ੍ਹ ਗਿਆ ਤੇ ਇਸ ਤੋਂ ਬਾਅਦ ਹੋਰ ਵੀ ਤਗਮੇ ਆਉਣ ਦੀ ਸੰਭਾਵਨਾ ਹੈ, ਪਰ ਫਿਲਹਾਲ ਇਹਨਾਂ ਨੂੰ ਅਸੀਂ ਇਸ ਮੰਚ ਤੋਂ ਵਧਾਈ ਦਿੰਦੇ ਹਾਂ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਬਿਲਕੁਲ, ਮਨੂ ਭਾਕਰ ਦੀ ਜਦੋਂ ਤੁਸੀਂ ਗੱਲ ਕਰਦੇ ਆ ਤਾਂ ਦਸ ਮੀਟਰ ਜਿਹੜਾ ਹੈਗਾ ਏਅਰ ਪਿਸਟਲ ਦੇ ਪੈਰਿਸ ਮੁਕਾਬਲਿਆਂ 'ਚ ਉਹਨਾਂ ਨੇ ਕਾਂਸੀ ਦਾ ਤਗਮਾ ਜਿੱਤਿਆ।
ਹੂੰ
ਸਾਡੇ ਸਾਰਿਆਂ ਦੇ ਲਈ ਬੜੀ ਮਾਣ ਵਾਲੀ ਗੱਲ ਹੈ। ਮਾਣ ਦੀ ਕਈ ਵਜ੍ਹਾ ਹੈਗੀਆਂ। ਇੱਕ ਤਾਂ ਭਾਰਤੀ ਹੋਣ ਦੇ ਨਾਤੇ ਆਪਾਂ ਸਾਰੇ ਆਪਣੇ ਖਿਡਾਰੀਆਂ ਤੇ ਮਾਣ ਕਰਦੇ ਹਾਂ, ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਨੇ ਵੀ ਬੜੇ ਪਿਆਰ ਨਾਲ ਤੇ ਬੜੇ ਨਿੱਘ ਦੇ ਨਾਲ ਜਿਹੜਾ ਉਹਨਾਂ ਨੂੰ ਵਧਾਈ ਦਾ ਸੁਨੇਹਾ ਦਿੱਤਾ ਹੈ। ਸਾਡੇ ਲਈ ਮਾਣ ਵਾਲੀ ਗੱਲ ਹੋਰ ਵੀ ਇਸ ਕਰਕੇ ਹੈ ਕਿ ਸਾਡਾ ਗੁਆਂਢੀ ਸੂਬਾ ਹਰਿਆਣਾ, ਇਹ ਕੁੜੀ ਹਰਿਆਣਾ ਨਾਲ ਸੰਬੰਧ ਰੱਖਦੀ ਹੈ, ਹਰਿਆਣਾ ਦੀ ਰਹਿਣ ਵਾਲੀ ਹੈ।
ਜੀ
ਸੋ ਹਰਿਆਣਵੀਆਂ ਲਈ ਵੀ ਇਹ ਇੱਕ ਬਹੁਤ ਵੱਡਾ ਮਾਣ ਵਾਲਾ ਮੁੱਦਾ ਹੈਗਾ, ਮਾਣ ਵਾਲਾ ਮੌਕਾ ਹੈਗਾ ਕਿ ਉਹਨਾਂ ਦੀ ਲੜਕੀ ਜਿਹੜੀ ਹੈਗੀ ਹੈ ਕੌਮੀ ਪੱਧਰ ਤੇ ਜਦੋਂ ਓਲੰਪਿਕ ਮੁਕਾਬਲੇ ਹੋਏ ਤਾਂ ਉਹਨਾਂ ਨੇ ਭਾਰਤ ਦਾ ਨਾਂ ਚਮਕਾਇਆ ਔਰ ਪਹਿਲਾ ਤਗਮਾ ਤਾਂ ਹਾਸਲ ਕੀਤਾ ਹੀ ਹੈ। ਕਹਿੰਦੇ ਕਿ ਬਾਰਾਂ ਸਾਲਾਂ ਬਾਅਦ ਇਸ ਫੀਲਡ ਦੇ ਵਿੱਚ ਤਗਮਾ ਹਾਸਲ ਹੋਇਆ ਔਰ ਇਸ ਦੇ ਨਾਲ ਇਹ ਵੀ ਹੈ ਕਿ ਸ਼ੁਰੂਆਤ ਇੱਕ ਸਾਡੀ ਜਿਹੜੀ ਮਹਿਲਾ ਖਿਡਾਰਨ ਵੱਲੋਂ ਕੀਤੀ ਗਈ ਹੈ, ਬਹੁਤ ਹੀ ਸ਼ੁਭ ਤੇ ਚੰਗਾ ਸ਼ਗਨ ਹੈ।
ਜੀ
ਆਪਣੇ ਸਾਰਿਆਂ ਵੱਲੋਂ ਸਮੁੱਚੀ ਟੀਮ ਨੂੰ ਔਰ ਮਨੂ ਭਾਕਰ ਨੂੰ ਜਿਹੜੀ ਹੈਗੀ ਹੈ ਇਸ ਗੱਲ ਦੀ ਮੁਬਾਰਕਬਾਦ ਤਾਂ ਹੈ ਹੀ ਹੈ। ਮੈਂ ਦੇਖ ਰਿਹਾ ਸੀ ਕਿ ਜਿਹੜੀ ਉਹਦੀ ਦਾਦੀ ਹੈ ਉਹ ਕਹਿ ਰਹੀ, ਜਿੱਦਾਂ ਆਪਾਂ ਸਾਰੇ ਪਿੰਡਾਂ ਦੇ ਰਹਿਣ ਵਾਲੇ ਹਾਂ, ਉਹਦੀ ਦਾਦੀ ਕਹਿੰਦੀ ਹੈ ਕਿ ਜਦੋਂ ਕੁੜੀ ਜਿੱਤ ਕੇ ਘਰ ਆਏਗੀ ਨਾ ਤਾਂ ਮੈਂ ਸੋਨੇ ਦੀ ਟੂੰ ਪਾਉਂਗੀ ਉਹਨੂੰ।
ਹੂੰ ਹੂੰ
ਸੋ ਇਹ ਤੋਂ ਪਿਆਰ ਦਾ ਪ੍ਰਗਟਾਵਾ ਹੁੰਦਾ ਕਿ ਕਿੱਦਾਂ ਦਾਦੀ ਆਪਣੀ ਪੋਤੀ ਬਾਰੇ ਕਹਿ ਰਹੀ ਹੈ ਕਿ ਮੈਂ ਸੋਨੇ ਦੀ ਟੂੰ ਪਾਉਂਗੀ ਜਦੋਂ ਘਰ ਆਏਗੀ, ਤੇ ਪੂਰਾ ਦੇਸ਼ ਹੀ ਉਹਨੂੰ ਤਾਂ ਸੋਨੇ ਦੀ ਟੂੰ ਪਾਉਣ ਦੇ ਲਈ ਤਿਆਰ ਹੈ।
ਜੀ ਹੂੰ
ਸਾਡਾ ਸਾਰਿਆਂ ਦਾ ਉਹਨੇ ਸਿਰ ਉੱਚਾ ਕੀਤਾ, ਮੁਬਾਰਕਬਾਦ ਦੀ ਹੱਕਦਾਰ ਹੈ ਔਰ ਉਮੀਦ ਕਰਦੇ ਹਾਂ ਕਿ ਜਿਹੜੀ ਚੰਗੀ ਸ਼ੁਰੂਆਤ ਹੈ ਪੈਰਿਸ ਓਲੰਪਿਕ ਦੀ, ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਘੰਟਿਆਂ 'ਚ ਹੋਰ ਵੀ ਅਸੀਂ ਉਮੀਦ ਕਰਦੇ ਹਾਂ, ਚਾਹੇ ਕਾਂਸੀ ਦੇ ਹੋਣ ਚਾਹੇ ਸੋਨੇ ਦੇ ਹੋਣ, ਚਾਹੇ ਜਿਹੜੇ ਕਿ ਦੂਜੇ ਤਗਮੇ ਜਿਹੜੇ ਹੈਗੇ ਆ ਵੱਖ-ਵੱਖ ਫੀਲਡਾਂ ਦੇ ਹੋਣ, ਉਹ ਹਾਸਲ ਕਰਨ ਦੀ ਉਮੀਦ ਕਰਦੇ ਹਾਂ। ਕਿਹਾ ਜਾ ਰਿਹਾ ਕਿ ਅੱਜ ਵੀ ਦੋ ਤਿੰਨ ਤਗਮੇ ਹੋਰ ਆਉਣ ਦੀ ਉਮੀਦ ਹੈ। ਨਜ਼ਰਾਂ ਬਣੀਆਂ ਰਹਿਣਗੀਆਂ, ਜਿਹਦੇ ਨਾਲ ਸਾਡਾ ਸਾਰਿਆਂ ਦਾ ਮਾਣ ਕੌਮਾਂਤਰੀ ਪੱਧਰ ਤੇ ਉੱਚਾ ਹੋਏਗਾ। ਜੀ ਨਵਦੀਪ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਅਸੀਂ ਅਗਲੀ ਖਬਰ ਵੱਲ ਵਧਾਂਗੇ। Delhi ਤੋਂ ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਬੇਸਮੈਂਟ ਦੇ ਵਿੱਚ ਚੱਲ ਰਹੇ ਇੱਕ coachingcentre ਦੇ ਵਿੱਚ ਪਾਣੀ ਭਰ ਗਿਆ ਤੇ ਜਿਸ ਦੇ ਨਾਲ ਯੂਪੀਐਸਸੀ ਦੀ ਤਿਆਰੀ ਕਰ ਰਹੇ ਤਿੰਨ ਪ੍ਰੀਖਿਆਰਥੀਆਂ ਦੀ ਮੌਤ ਹੋ ਗਈ। ਕੀ ਕਹਿਣਾ ਚਾਹੋਗੇ?
ਨਵਦੀਪ, ਬਹੁਤ ਹੀ ਮੰਦਭਾਗਾ ਹਾਦਸਾ ਜਿਹਦਾ ਤੁਸੀਂ ਜ਼ਿਕਰ ਕੀਤਾ। ਦੇਖੋ, ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਮੌਤ ਕਿਸੇ ਵਜ੍ਹਾ ਕਰਕੇ ਹੋਵੇ, ਦੁਖਦਾਈ ਤਾਂ ਹੁੰਦੀ ਹੁੰਦੀ ਹੈ, ਪਰ ਜੇ ਸਾਡੇ ਆਪਾਂ ਦੇਸ਼ ਦੀ ਭਵਿੱਖ ਦੀ ਗੱਲ ਕਰ ਲਈਏ, ਦੇਖੋ ਇਹ ਆਈਏਐਸ coachingcentre ਹੈਗਾ, ਰਾਓ coachingcentre ਹੈ ਕੋਈ Delhi ਦਾ, ਬੇਸਮੈਂਟ ਦੇ ਵਿੱਚ ਜਿਹੜਾ ਵੱਡਾ ਹਾਦਸਾ ਵਾਪਰਿਆ, ਪਾਣੀ ਭਰਿਆ ਔਰ ਤਿੰਨ ਬੱਚਿਆਂ ਦੀ ਮੌਤ ਹੋ ਗਈ ਹੈ।
ਹੂੰ ਹੂੰ
ਇੱਕ ਤੇਲੰਗਾਨਾ ਦੀ ਕੁੜੀ ਹੈ, ਇੱਦਾਂ ਇੱਕ ਯੂਪੀ ਦਾ, ਇੱਕ ਕੇਰਲਾ ਦਾ, ਤਿੰਨ ਵਿਦਿਆਰਥੀ ਹੈ ਜਿਹੜੇ ਆਈਏਐਸ ਦੀ ਤਿਆਰੀ ਕਰਨ ਆਪਣੇ ਆਪਣੇ ਘਰਾਂ ਤੋਂ ਕੋਈ ਛੇ ਮਹੀਨੇ ਪਹਿਲਾਂ, ਕੋਈ ਅੱਠ ਮਹੀਨੇ, ਸਾਰੇ ਇੰਟੈਲੀਜੈਂਟ ਬੱਚੇ ਜਿਹੜਾ ਹੈਗਾ, ਕਿਸ ਕਦਰ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਹਨਾਂ ਦੀ ਮੌਤ ਕਿੰਨੀ ਦੁਖਦਾਈ ਹੋਈ ਹੋਏਗੀ।
ਜੀ
ਔਰ ਹੁਣ ਬਾਅਦ 'ਚ ਕੀ ਹੋ ਰਿਹਾ, ਕਹਿ ਰਹੇ ਜੀ ਪੰਜ ਉਸ ਮਾਮਲੇ 'ਚ ਗ੍ਰਿਫਤਾਰ ਕਰ ਲਏ, ਉਹਦਾ ਮਾਲਕ ਗ੍ਰਿਫਤਾਰ ਕਰ ਲਿਆ, ਕੋਆਰਡੀਨੇਟਰ ਜਿਹੜਾ ਉਹ ਗ੍ਰਿਫਤਾਰ ਕਰ ਲਿਆ, ਪੰਜ ਚਾਰ ਹੋਰ ਗ੍ਰਿਫਤਾਰੀਆਂ ਹੋਈਆਂ। ਪਰ ਸਵਾਲ ਇਹ ਹੈ ਕਿ ਸਮੇਂ ਸਿਰ ਕਿਉਂ ਨਹੀਂ ਜਾਗਦੀਆਂ ਸਰਕਾਰਾਂ, ਸਾਡਾ ਪ੍ਰਸ਼ਾਸਨ?
ਹੂੰ
ਹੁਣ ਉੱਥੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਉਹਨਾਂ ਕੋਚਿੰਗ ਸੈਂਟਰਾਂ ਦੇ ਜਿਹੜੇ ਨਜਾਇਜ਼ ਕਬਜ਼ੇ ਹੈ, ਉੱਥੇ ਬਲਡੋਜ਼ਰ ਚੱਲ ਰਿਹਾ, ਦਿਖਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਬਲਡੋਜ਼ਰ ਜਿਹੜਾ ਨਜਾਇਜ਼ ਕਬਜ਼ਿਆਂ ਨੂੰ ਢਾਹ ਰਿਹਾ। ਜੇ ਇਹੀ ਬਲਡੋਜ਼ਰ ਹੋਰ ਕੁਝ ਸਮਾਂ ਪਹਿਲਾਂ ਫਿਰੇ ਹੁੰਦੇ ਤਾਂ ਸ਼ਾਇਦ ਉਹਨਾਂ ਤਿੰਨ ਬੱਚਿਆਂ ਦਾ ਬਚਾਇਆ ਹੀ ਜਾ ਸਕਦਾ ਸੀ, ਬਹੁਤ ਸਾਰੇ ਬੱਚਿਆਂ ਦਾ ਭਵਿੱਖ ਵੀ ਬਚਾਇਆ ਜਾ ਸਕਦਾ ਸੀ।
ਜੀ ਜੀ
ਅੰਦਾਜ਼ਾ ਲਗਾਓ ਕਿ ਇੱਕ ਪਾਸੇ ਤਾਂ ਆਪਾਂ ਮੁਲਕ ਚਲਾਉਣ ਲਈ, ਦੇਖੋ ਆਈਏਐਸ ਜਿਹੜਾ ਹੈਗਾ ਸਾਡੇ ਦੇਸ਼ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਸਰਵੋਤਮ ਜਿਹੜੀ ਹੈਗੀ ਇੱਕ ਪ੍ਰੀਖਿਆ ਸਿੱਖਿਆ ਹੈਗੀ ਆਈਏਐਸ ਦਾ ਬਣਨਾ, ਸਾਡੇ ਦੇਸ਼ ਨੂੰ ਚਲਾਉਂਦੇ ਆ, ਵੱਖ-ਵੱਖ ਖੇਤਰਾਂ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ, ਤੇ ਉਹਨਾਂ ਦੀ ਤਿਆਰੀ ਕਿਸ ਕਦਰ ਜਿਹੜਾ ਹੈਗਾ ਬੇਸਮੈਂਟ ਤੇ ਕਰਵਾਈ ਜਾਂਦੀ ਹੈ, ਕਿਸ ਤਰ੍ਹਾਂ ਦੀ ਉਹ ਬੇਸਮੈਂਟ ਹੋਏਗੀ, ਕਿਸ ਤਰ੍ਹਾਂ ਦਾ ਉੱਥੋਂ ਬਚਾਓ ਦਾ ਢੰਗ ਤਰੀਕੇ ਹੋਣਗੇ ਕਿ ਬੱਚੇ ਬਾਹਰ ਹੀ ਨਹੀਂ ਆ ਸਕੇ ਜਦੋਂ ਪਾਣੀ ਭਰ ਗਿਆ।
ਹੂੰ ਹੂੰ ਜੀ
ਹੁਣ ਉੱਥੇ ਵਿਦਿਆਰਥੀ ਪ੍ਰੋਟੈਸਟ ਕਰ ਰਹੇ ਆ। ਫਿਰ ਨਾਲ ਦੀ ਨਾਲ ਮਾੜੀ ਗੱਲ ਇਹ ਵੀ ਹੁੰਦੀ ਹੈ ਕਿ ਉਹਦੇ ਤੇ ਪੋਲੀਟਿਕਸ ਹੁੰਦੀ ਹੈ।
ਹੂੰ
ਹੁਣ ਭਾਜਪਾ ਵਾਲੇ ਉੱਥੇ ਆਪ ਦੇ ਬਾਹਰ ਜਾ ਕੇ ਪ੍ਰੋਟੈਸਟ ਕਰ ਰਹੇ ਆ ਕਿ ਜੀ ਦੇਖੋ ਇਹ ਕਿੱਦਾਂ ਹੋ ਗਿਆ। ਜੇ ਆਪਾਂ ਗੱਲ ਕਰਦੇ ਹਾਂ ਭਾਜਪਾ ਦੀ ਜ਼ਿੰਮੇਵਾਰੀ ਵੀ ਹੋਏਗੀ, ਆਪਾਂ ਭਾਜਪਾ ਨੂੰ ਇਹ ਨਹੀਂ ਕਹਿੰਦੇ ਕੋਈ ਜ਼ਿੰਮੇਵਾਰ ਨਹੀਂ ਹੈਗੇ, ਪਰ ਜੇ ਪੁਲਿਸ ਹੈ ਤਾਂ ਸਿੱਧੇ ਤੌਰ ਤੇ ਉਹ ਕੇਂਦਰ ਸਰਕਾਰ ਗ੍ਰਹਿ ਮੰਤਰਾਲੇ ਦੇ ਹੇਠ ਹੈ, ਤਾਂ ਪੁਲਿਸ ਦੀ ਕੋਈ ਜ਼ਿੰਮੇਵਾਰੀ ਨਹੀਂ।
ਜੀ ਹੂੰ
ਉੱਦਾਂ ਤਾਂ ਅਸੀਂ ਕਹਿੰਦੇ ਹਾਂ ਕਿ ਸਾਡੇ ਮੁਲਕ ਦੇ ਅੰਦਰ ਕੋਈ ਨਜਾਇਜ਼ ਗੱਲ ਹੋਵੇ, ਈਡੀ ਵਾਲੇ, ਸੀਬੀਆਈ ਵਾਲੇ ਛਾਪਾ ਮਾਰਨ ਲੱਗੇ, ਇੱਕ ਸੈਕਿੰਡ ਲਾਉਂਦੇ ਆ, ਕਹਿੰਦੇ ਕੀੜੀ ਚੱਲਦੀ ਵੀ ਦੇਖ ਲੈਂਦੇ ਆ ਕਿ ਕਿੱਥੇ ਨਜਾਇਜ਼ ਗੱਲਾਂ ਹੋ ਰਹੀਆਂ। ਇਹੋ ਜਿਹੇ coachingcentre ਜਾਣੀ Delhi ਸਾਡੀ ਰਾਜਧਾਨੀ 'ਚ ਹੀ ਚੱਲ ਰਹੇ ਹੁਣ, ਨਜਾਇਜ਼ ਤਰੀਕੇ ਨਾਲ ਚੱਲ ਰਹੇ ਹੁਣ।
ਹੂੰ
ਜਿਹੜੀ ਬੇਸਮੈਂਟ ਦੀ ਗੱਲ ਕਰਦੇ ਆ, ਉਹਨੂੰ ਇਜਾਜ਼ਤ ਦੇ ਕਹਿੰਦੇ ਇਸ ਲਈ ਦਿੱਤੀ ਸੀ ਕਿ ਉਹਨਾਂ ਨੇ ਕਾਰੋਬਾਰ ਦੇ ਲਈ ਉੱਥੇ ਕੋਈ ਸਮਾਨ ਰੱਖਣਾ ਹੋਵੇ, ਉਹ ਰੱਖਣਾ ਹੋਵੇ, ਇਸ ਮੰਤਵ ਦੇ ਲਈ ਉਹਦੀ ਇਜਾਜ਼ਤ ਸੀ, ਪਰ ਉੱਥੇ ਉਹਨਾਂ ਨੇ coachingcentre ਚਲਾ ਰੱਖਿਆ। ਹੁਣ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਾਡੇ ਦੇਸ਼ ਦੀ ਰਾਜਧਾਨੀ 'ਚ ਜੇ ਇਹੋ ਜਿਹਾ ਵਰਤਾਰਾ ਹੋ ਰਿਹਾ ਤਾਂ ਦੂਰ ਦੁਰਾਡੇ ਆਪਾਂ ਸੂਬਿਆਂ ਦੀਆਂ ਰਾਜਧਾਨੀ ਦੀ ਗੱਲ ਕਰ ਲਈਏ, ਸੂਬਿਆਂ ਦੇ ਸ਼ਹਿਰਾਂ ਦੀ ਗੱਲ ਕਰ ਲਈਏ, ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ, ਕਿਸ ਤਰੀਕੇ ਨਾਲ ਧੱਜੀਆਂ ਉਡਾਈਆਂ ਜਾ ਰਹੀਆਂ, ਪ੍ਰਸ਼ਾਸਨ ਦੇ ਨਿਯਮਾਂ ਦੀ ਕਿਸ ਤਰ੍ਹਾਂ ਉਲੰਘਣਾ ਕੀਤੀ ਜਾ ਰਹੀ ਹੈ।
ਹੂੰ
ਬਹੁਤ ਹੀ ਮੰਦਭਾਗਾ ਵਰਤਾਰਾ। ਹੁਣ ਭਾਜਪਾ ਵਾਲੇ, ਜਿੱਦਾਂ ਮੈਂ ਕਿਹਾ ਕਿ ਉੱਥੇ ਪ੍ਰੋਟੈਸਟ ਕਰ ਰਹੇ ਆਪਦੇ ਦਫ਼ਤਰ ਅੱਗੇ, ਭਾਜਪਾ ਵਾਲੇ ਪਹਿਲਾਂ ਵੀ ਕਰ ਸਕਦੇ ਸੀ ਸਾਲ ਛੇ ਮਹੀਨੇ ਕਿ ਨਜਾਇਜ਼ ਉਸਾਰੀਆਂ। ਕਈ ਵਾਰੀ ਕੀ ਹੁੰਦਾ ਕਿ ਨਵਦੀਪ, ਜਦੋਂ ਅਸੀਂ ਵੋਟਾਂ ਹਾਸਲ ਕਰਨੀਆਂ ਹੁੰਦੀਆਂ, ਲੈਣੀਆਂ ਹੁੰਦੀਆਂ, ਉਦੋਂ ਸਾਰੇ ਆਪਣੀ ਜਿਹੜੀ ਜੀਭ ਹੈ ਨਾ ਦੰਦਾਂ ਹੇਠ ਲੈ ਲੈਂਦੇ ਆ, ਕਿਸੇ ਗੱਲ ਬਾਰੇ ਨਹੀਂ ਬੋਲਦੇ ਕਿ ਨਜਾਇਜ਼ ਹੋ ਰਿਹਾ।
ਜੀ, ਹੂੰ
ਜਦੋਂ ਮੰਦਭਾਗਾ ਹਾਦਸਾ ਵਾਪਰ ਜਾਂਦਾ ਫਿਰ ਅਸੀਂ ਸਾਰੇ ਸੜਕਾਂ ਤੇ ਆ ਜਾਂਦੇ ਹਾਂ ਕਿ ਦੇਖੋ ਜੀ ਇਹਦੇ ਲਈ ਆਪ ਜ਼ਿੰਮੇਵਾਰ ਹੈ, ਕਿਤੇ ਆਪ ਕਹਿ ਰਹੀ ਹੋਏਗੀ ਕਿ ਇਹਦੇ ਲਈ ਭਾਜਪਾ ਜ਼ਿੰਮੇਵਾਰ ਹੈ। ਜ਼ਿੰਮੇਵਾਰ ਆਪ ਹੋਵੇ ਜਾਂ ਭਾਜਪਾ ਹੋਵੇ, ਜਿਨ੍ਹਾਂ ਪਰਿਵਾਰਾਂ ਦੇ ਤਿੰਨ ਹੋਣਹਾਰ ਬੱਚੇ ਵਿਦਿਆਰਥੀ ਚਲੇ ਗਏ ਹੋਣ, ਉਹਨਾਂ ਤੋਂ ਵੱਡਾ ਹਾਦਸਾ, ਉਹਨਾਂ ਤੋਂ ਵੱਡਾ ਦੁੱਖ ਕਿਹਦੇ ਨਾਲ ਹੋ ਸਕਦਾ ਹੈ? ਇੱਕ ਤਰੀਕੇ ਨਾਲ ਅੱਜ ਦੀ ਸਥਿਤੀ 'ਚ ਪਰਿਵਾਰ ਤਾਂ ਹਲੂਣੇ ਗਏ ਹੈ।
ਹੂੰ
ਮੈਂ ਸਮਝਦਾ ਕਿ ਸਾਡਾ ਜਿਹੜਾ ਭਵਿੱਖ ਹੈ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਉਹਨਾਂ ਬੱਚਿਆਂ ਨੇ ਉੱਥੇ ਜਾਨ ਦਿੱਤੀ ਹੋਏਗੀ। ਉਹ ਤਿੰਨ ਬੱਚਿਆਂ ਦੀ ਜਾਨ ਨਹੀਂ ਗਈ, ਉਹਨਾਂ ਦਾ ਭਵਿੱਖ ਹੀ ਧੁੰਦਲਾ ਨਹੀਂ ਹੋਇਆ।
ਜੀ
ਇੱਦਾਂ ਲੱਗਦਾ ਕਿ ਜਿਵੇਂ ਸਾਡੇ ਜਿਹੜਾ ਭਵਿੱਖ ਹੈ ਉਹ ਉਹਦੇ ਗਲ ਬੇਸਮੈਂਟ ਦੇ ਵਿੱਚ ਘੋਟਿਆ ਗਿਆ ਹੋਵੇ। ਇੱਦਾਂ ਦੇ ਪਤਾ ਨਹੀਂ ਕਿੰਨੇ ਸੈਂ ਸੈਂਟਰ ਚੱਲਦੇ ਹੋਣੇ, ਕਿੰਨੇ ਥਾਵਾਂ 'ਤੇ ਇੱਦਾਂ ਦੀਆਂ ਦੁਕਾਨਾਂ ਖੁੱਲ੍ਹੀਆਂ।
ਹੂੰ
ਸੋ ਬਹੁਤ ਵੱਡਾ ਮਾਮਲਾ, ਅੱਖਾਂ ਉਦੋਂ ਖੁੱਲ੍ਹਦੀਆਂ ਜਦੋਂ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ। ਇਹਦੇ ਵੱਲ ਹੋਰ ਵਧੇਰੇ ਸੰਜੀਦਗੀ ਨਾਲ, ਮੈਂ ਤਾਂ ਸਮਝਦਾ ਕੇਵਲ Delhi 'ਚ ਨਹੀਂ, ਸੂਬਿਆਂ 'ਚ ਵੀ ਅਜਿਹੇ ਵਰਤਾਰਿਆਂ ਨੂੰ ਦੇਖਣ ਦੀ ਲੋੜ ਹੈ ਕਿ ਆਖਰ ਲੋਕਾਂ ਨੇ ਦੁਕਾਨਾਂ ਕਿਉਂ ਚਲਾ ਰੱਖੀਆਂ ਜਾਂ ਕੌਣ ਹੈ ਇਹਦੇ ਲਈ ਜ਼ਿੰਮੇਵਾਰ।
ਜੀ। ਇਸ ਤੋਂ ਬਾਅਦ ਆਪਾਂ ਰੁਖ ਕਰਾਂਗੇ ਪੰਜਾਬ ਦੇ ਵੱਲ, ਕਿਉਂਕਿ ਪੰਜਾਬ ਦੀ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਗਵਰਨਰ ਹੁਣ ਨਵੇਂ ਬਣ ਗਏ ਨੇ, ਬਣ ਗਏ ਨਹੀਂ, ਬਣਨ ਵਾਲੇ ਹੀ ਨੇ, ਕਿਉਂਕਿ ਨਵੇਂ ਜਿਹੜੇ ਰਾਜਪਾਲ ਨੇ ਉਹ ਗੁਲਾਬ ਚੰਦ ਕਟਾਰੀਆ ਇਕੱਤੀ ਤਰੀਕ ਨੂੰ ਸਹੁੰ ਚੁੱਕਣਗੇ, ਜਿਸ ਦੀ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਮੁੱਖ ਮੰਤਰੀ ਪੰਜਾਬ bhagwant mann ਵੱਲੋਂ ਇਸ ਗੱਲ ਦਾ ਐਲਾਨ ਕੀਤਾ ਗਿਆ ਹੈ ਕਿ ਜਦੋਂ ਉਹ ਆਉਣਗੇ ਤਾਂ ਉਹਨਾਂ ਦਾ ਰੈੱਡ ਕਾਰਪੇਟ ਤੇ ਉਹ ਭਰਵਾਂ ਸਵਾਗਤ ਕਰਨਗੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਕੋਈ ਵੀ ਕੰਮ ਦੇ ਵਿੱਚ ਅੜਚਨ ਨਹੀਂ ਆਵੇਗੀ, ਤਾਂ ਅਸੀਂ ਮਿਲ ਕੇ ਪੂਰੀ ਕਮਾਨ ਸੰਭਾਲਾਂਗੇ ਤੇ ਸੂਬੇ ਦੇ ਸਾਰੇ ਕੰਮ ਵਿਗੜਨਗੇ ਨਹੀਂ ਬਲਕਿ ਬਣਨਗੇ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਬਿਲਕੁਲ, ਮੁੱਖ ਮੰਤਰੀ bhagwant mann ਨੇ ਜੋ ਕਿਹਾ ਨਵਦੀਪ ਕਿ ਇੱਕ ਚੰਗਾ ਮੌਕਾ ਹੈ, ਨਵੇਂ ਜਿਹੜੇ ਹੈਗੇ ਗਵਰਨਰ ਆਏ ਆ ਅਸਾਮ ਤੋਂ, ਉਹਨਾਂ ਨੂੰ ਤਬਦੀਲ ਕਰਕੇ ਪੰਜਾਬ ਦਾ ਗਵਰਨਰ ਲਾਇਆ ਗਿਆ। ਔਰ ਵੈਸੇ ਵੀ ਜਿਹੜਾ ਹੈਗਾ ਆਏ ਜ਼ਰੂਰ ਅਸਾਮ ਤੋਂ, ਪਰ ਆਪਣਾ ਇੱਥੇ ਵੀ ਗੁਆਂਢੀ ਸੂਬਾ ਰਾਜਸਥਾਨ ਹੈ, ਰਾਜਸਥਾਨ ਨਾਲ ਉਹਨਾਂ ਦਾ ਪਿਛੋਕੜ ਹੈ। ਆਪਾਂ ਸਾਰੇ ਜਾਣਦੇ ਹਾਂ ਪੰਜਾਬ ਤੇ ਰਾਜਸਥਾਨ ਕਲਚਰ ਦੇ ਲਿਹਾਜ਼ ਨਾਲ, ਆਪਣੇ ਕਈ ਗੱਲਾਂ ਦੇ ਲਿਹਾਜ਼ ਨਾਲ punjabi ਵੀ ਵੱਡੀ ਗਿਣਤੀ 'ਚ ਰਾਜਸਥਾਨ 'ਚ ਰਹਿੰਦੇ ਆ।
ਹੂੰ
ਸੋ ਲੱਗਦਾ ਕਿ ਗੁਲਾਬ ਚੰਦ ਜਿਹੜੇ ਆਏ ਆ ਕਟਾਰੀਆ ਜੀ, ਉਹ ਪੰਜਾਬ ਦੇ ਦਰਦ ਨੂੰ ਵੀ, ਪੰਜਾਬ ਦੀਆਂ ਸਮੱਸਿਆਵਾਂ ਨੂੰ ਵਧੇਰੇ ਬਾਖੂਬੀ ਸਮਝਣਗੇ, ਸਹਿਯੋਗ ਵੀ ਦੇਣਗੇ। ਔਰ ਜਿਸ ਕਦਰ ਜਿਹੜਾ ਮੁੱਖ ਮੰਤਰੀ bhagwant mann ਨੇ ਉਹਨਾਂ ਦੇ ਆਉਣ ਦਾ ਸਵਾਗਤ ਕੀਤਾ ਕਿ ਆ ਰਹੇ ਆ ਸੂਬੇ ਦੇ ਅੰਦਰ, ਉਹਨਾਂ ਕਿਹਾ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਰੈੱਡ ਕਾਰਪੇਟ ਵਿਛਾ ਕੇ ਸਵਾਗਤ ਕੀਤਾ ਜਾਏਗਾ, ਮੁੱਖ ਮੰਤਰੀ bhagwant mann ਨੇ ਲੱਗਦਾ ਕਿ ਸੁੱਖ ਦਾ ਸਾਹ ਲਿਆ ਕਿ ਸ਼ੁਕਰ ਹੈ ਕਿ ਨਵੇਂ ਗਵਰਨਰ ਆ ਗਏ, ਨਹੀਂ ਤਾਂ ਆਏ ਦਿਨ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਆਪਣੇ ਦਰਸ਼ਕ ਵੀ ਜਾਣਦੇ ਆ ਕਿ ਆਪਾਂ ਅਕਸਰ ਹੀ ਇਸ ਮੁੱਦੇ ਤੇ ਜਦੋਂ ਵੀ ਚਰਚਾ ਕਰਦੇ ਸੀ, ਆਪਾਂ ਕਹਿੰਦੇ ਸੀ ਇਹ ਬਹੁਤ ਹੀ ਮੰਦਭਾਗਾ ਮਾਮਲਾ ਹੈਗਾ ਕਿ ਇੱਕ ਸੂਬੇ ਦੇ ਦੋ ਸੰਵਿਧਾਨਕ ਮੁਖੀ ਹੈ, ਗਵਰਨਰ ਆਪਣੇ ਤੌਰ ਤੇ ਸੰਵਿਧਾਨਕ ਮੁਖੀ ਹੈ ਔਰ ਜਿੱਥੋਂ ਤੱਕ ਮੁੱਖ ਮੰਤਰੀ ਦਾ ਸਵਾਲ ਹੈ ਉਹ ਆਪਣੇ ਫੀਲਡ 'ਚ ਸਰਕਾਰ ਦੇ ਸੰਵਿਧਾਨਕ ਤੌਰ ਤੇ ਮੁਖੀ ਹੈ, ਚੁਣੇ ਹੋਏ ਨੁਮਾਇੰਦੇ ਆ, ਬਾਨਵੇਂ ਉਹਨਾਂ ਨਾਲ ਵਿਧਾਇਕ ਹੈਗੇ ਆ, ਪੰਜਾਬੀਆਂ ਨੇ ਉਹਨਾਂ ਨੂੰ ਚੁਣਿਆ।
ਹੂੰ ਜੀ।
ਤੇ ਹੁਣ ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ ਸ਼ਾਇਦ ਗਵਰਨਰ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਹੋਏਗੀ ਕਿ ਮੈਂ ਇੱਕ ਦਿਨ ਬਾਅਦ 'ਚ ਨਹੀਂ ਰਹਾਂਗਾ।
ਹੂੰ
ਉਹ ਬਾਰਡਰ ਦੇ ਦੌਰੇ ਤੇ ਉੱਤੇ ਗਏ ਸੀ, ਤਾਂ ਬਾਰਡਰ ਦੇ ਦੌਰੇ ਤੇ ਜਾਂਦਿਆਂ ਉਹਨਾਂ ਨੇ ਇਹ ਗੱਲ ਕਹੀ ਕਿ ਮੁੱਖ ਮੰਤਰੀ ਨੂੰ ਮੇਰੇ ਤੋਂ ਡਰਨ ਦੀ ਲੋੜ ਨਹੀਂ, ਕਹਿੰਦੇ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾਉਂਦਾ ਰਹਾਂਗਾ, ਕਿਉਂ ਡਰਦੇ ਆ ਮੇਰੇ ਕੋਲੋਂ?
ਹੂੰ ਹੂੰ
ਜਾਣੀ ਅਸੀਂ ਕਿਹਾ ਕਿ ਇੱਦਾਂ ਦੀ ਗੱਲ ਇੱਕ ਬੜੀ ਵੱਡੀ ਚੁਣੌਤੀ ਹੈ। ਆਪਾਂ ਇਹ ਵੀ ਸ਼ਬਦ ਵਰਤੇ ਕਿ ਜੇ ਮੁੱਖ ਮੰਤਰੀ ਤੇ ਇਸੇ ਤਰੀਕੇ ਨਾਲ ਗਵਰਨਰ ਇੱਕ ਦੂਜੇ ਦੇ ਖਿਲਾਫ ਤਲਵਾਰਾਂ ਖਿੱਚਣਗੇ ਤਾਂ ਸਾਡੇ ਸਿਰ ਵੀ ਸ਼ਰਮ ਨਾਲ ਝੁਕਣਗੇ, ਤਾੜੀਆਂ ਮਾਰਨ ਦਾ ਮੌਕਾ ਨਹੀਂ ਹੈ। ਸੋ ਸ਼ੁਕਰ ਹੈ ਕਿ ਉਹ ਮੌਕਾ ਨਿਕਲ ਗਿਆ। ਹੁਣ ਜਿਹੜਾ ਹੈਗਾ ਨਾ ਉਹ ਗਵਰਨਰ ਹੋ ਰਿਹਾ, ਨਾ ਮੁੱਖ ਮੰਤਰੀ ਦਾ ਮੂਡ ਹੋ ਰਿਹਾ। ਮੁੱਖ ਮੰਤਰੀ ਨੇ ਵੀ ਕਿਹਾ ਕਿ ਨਵਾਂ ਗਵਰਨਰ ਆਏਗਾ, ਦੋਨਾਂ ਹੱਥਾਂ ਨਾਲ ਜਿਹੜਾ ਸਵਾਗਤ ਕਰਨਗੇ। ਇੱਕ ਚੰਗਾ ਮੌਕਾ ਹੈਗਾ ਕਿਉਂਕਿ ਇਹ ਗੱਲ ਬੜੀ ਅਹਿਮ ਹੈ। ਸ਼ਾਇਦ ਇਹ ਗੱਲਾਂ ਕਈ ਵਾਰੀ ਦੇਖੋ ਜ਼ਾਹਰਾ ਤੌਰ ਤੇ ਰਿਕਾਰਡ ਤੇ ਤਾਂ ਨਹੀਂ ਆਉਂਦੀਆਂ, ਮੈਨੂੰ ਇਹ ਲੱਗਦਾ ਕਿ ਕੇਂਦਰ ਸਰਕਾਰ ਨੇ ਵੀ ਮਹਿਸੂਸ ਕੀਤਾ ਹੋਵੇਗਾ ਕਿ ਜਿਹੜਾ ਇਹ ਟਕਰਾਅ ਹੈਗਾ ਇਹ ਦੇਸ਼ ਦੇ ਹਿੱਤ ਵਿੱਚ ਵੀ ਨਹੀਂ ਹੈ, ਕਿਉਂਕਿ ਬਾਰਡਰ ਸੂਬਾ ਹੈ, ਸਰਹੱਦੀ ਸੂਬਾ।
ਹੂੰ
ਇੱਕ ਪਾਸੇ ਤਾਂ ਅਸੀਂ ਕਹਿੰਦੇ ਨਹੀਂ ਥੱਕਦੇ, ਅਸੀਂ ਪੰਜਾਹ ਕਿਲੋਮੀਟਰ ਤੱਕ ਪੰਜਾਬ ਬੀ ਐਸ ਐਫ ਦੇ ਹਵਾਲੇ ਕਰਤਾ ਕਿ ਜੀ ਸਰਹੱਦੀ ਸੂਬਾ, ਇੱਥੇ ਨਸ਼ਾ ਆਉਂਦਾ, ਪਾਕਿਸਤਾਨ ਜਿਹੜੀਆਂ ਹੈਗੀਆਂ ਹਿੰਦੁਸਤਾਨ ਦੇ ਖਿਲਾਫ ਜਿਹੜੀਆਂ ਹੈਗੀਆਂ ਗੋਂਦਾਂ ਗੁੰਦਾ, ਸਾਜ਼ਿਸ਼ਾਂ ਕੱਢਦਾ। ਜੇ ਸੂਬੇ ਦੇ ਬਾਰੇ ਇੱਦਾਂ ਦੇ ਖਦਸ਼ੇ ਪ੍ਰਗਟ ਕੀਤੇ ਜਾਣ ਤੇ ਉਹ ਸੂਬੇ ਦਾ ਜਿਹੜਾ ਗਵਰਨਰ ਹੈ ਉਹ ਆਪਣੇ ਸੂਬੇ ਦੇ ਮੁੱਖ ਮੰਤਰੀ ਬਾਰੇ ਇੱਦਾਂ ਦੇ ਲਫ਼ਜ਼ ਬੋਲੇ, ਜਾਂ ਉਹਨੂੰ ਪ੍ਰਸ਼ਾਸਨ 'ਚ, ਉਹਨਾਂ ਪੰਜਾਬੀਆਂ 'ਚ, ਸੂਬੇ ਦੇ ਲੋਕਾਂ 'ਚ ਨੀਵਾਂ ਦਿਖਾਏ, ਤਾਂ ਇਹ ਕਿਸ ਤਰ੍ਹਾਂ ਸਹੀ ਕਿਹਾ ਜਾ ਸਕਦਾ ਹੈ? ਸੋ ਸੰਭਵ ਹੈ ਕਿ ਕੇਂਦਰ ਨੇ ਵੀ ਇਹ ਗੱਲ ਸੋਚੀ ਹੋਏਗੀ ਕਿ ਬੜਾ ਇੱਕ ਨਾਜ਼ੁਕ ਸੂਬਾ ਹੈ, ਜਿੱਥੋਂ ਦੇ ਹਾਲਾਤ ਵਿਗੜਨਗੇ ਜਾਂ ਗੜਬੜ ਹੋਏਗੀ ਤਾਂ ਇਹਦੇ ਲਈ ਕੇਂਦਰ ਨੂੰ ਵੀ ਭੁਗਤ ਭੋਗੀ ਹੋਣਾ ਪਏਗਾ।
ਜੀ।
ਸੋ ਕੇਂਦਰ ਨੇ ਵੀ, ਮੈਂ ਸਮਝਦਾ ਕਿ ਅਸੀਂ ਸਵਾਗਤ ਕਰਦੇ ਹਾਂ, ਚੰਗਾ ਫੈਸਲਾ ਲਿਆ, ਗਵਰਨਰ ਤਬਦੀਲ ਕਰਤਾ, ਕਿਉਂਕਿ ਜਦੋਂ ਬਣਦੀ ਨਹੀਂ ਦੋਨਾਂ ਦੀ, ਔਰ ਗਵਰਨਰ ਨੇ ਆਖਰੀ ਦਿਨਾਂ 'ਚ ਕਹਿ ਵੀ ਦਿੱਤਾ ਕਿ ਮੈਂ ਆਪਣੇ ਮੁੱਦੇ ਤੇ ਕਾਇਮ ਰਹਾਂਗਾ, ਇੱਦਾਂ ਹੀ ਕਹਿੰਦੇ ਮੈਂ ਦੌਰੇ ਕਰਾਂਗਾ। ਦੂਜੇ ਪਾਸੇ ਮੁੱਖ ਮੰਤਰੀ bhagwant mann ਇਹ ਕਹਿ ਰਿਹਾ ਕਿ ਭਾਈ ਸਾਹਿਬ ਜੇ ਤੁਸੀਂ ਇੱਦਾਂ ਦੌਰੇ ਕਰਨੇ ਆ, ਅੱਧੀ ਸਰਕਾਰ ਤਾਂ ਕਹਿੰਦੇ ਮੇਰੀ ਤੁਸੀਂ ਨਾਲ ਲੈ ਜਾਂਦੇ ਹੋ, ਡੀ ਜੀ ਪੀ ਨਾਲ ਲੈ ਜਾਂਦੇ ਹੋ, ਜਿਹੜਾ ਚੀਫ ਸੈਕਟਰੀ ਹੈ ਨਾਲ ਲੈ ਜਾਂਦੇ ਹੋ, ਤੇ ਸੂਬਾ ਕਿੱਦਾਂ ਚੱਲੇਗਾ?
ਹੂੰ
ਸੋ ਇੱਕ ਬਹੁਤ ਹੀ ਹਾਸੋਹੀਣੀ ਮੁਸ਼ਕਲ ਸਥਿਤੀ 'ਚੋਂ ਪੰਜਾਬ ਨਿਕਲ ਰਿਹਾ ਸੀ। ਬਾਕੀ ਜਿਹੜਾ ਸੰਕਟ ਆ ਹੈ ਦਾ ਹੈ ਹੀ ਹੈ, ਇੱਕ ਜਾਲੀ ਕਿਸਮ ਦਾ ਸੰਕਟ ਕਹੀਏ ਜਿਹੜਾ ਬਣਿਆ ਹੋਇਆ ਸੀਗਾ ਗਵਰਨਰ ਦੀ ਵਜ੍ਹਾ ਕਰਕੇ ਤੇ ਸੀਐਮ ਦੇ ਟਕਰਾਅ ਕਰਕੇ, ਉਹਦੇ ਤੋਂ ਛੁਟਕਾਰਾ ਹੋਇਆ।
ਜੀ।
ਨਵੇਂ ਗਵਰਨਰ ਆਏ ਆ, ਮੁੱਖ ਮੰਤਰੀ ਭਗਵੰਤ ਮਾਨ ਨੇ ਬੜੀ ਖੁੱਲ੍ਹਦਿਲੀ ਨਾਲ ਉਹਨਾਂ ਦਾ ਸਵਾਗਤ ਕੀਤਾ। ਹੁਣ ਹੋਰ ਦੋ ਤਿੰਨ ਦਿਨਾਂ ਤੱਕ ਉਹਨਾਂ ਨੇ ਅਹੁਦਾ ਸੰਭਾਲ ਲੈਣਾ। ਇੱਕ punjabi ਦੇ ਵਿੱਚ ਆਪਾਂ ਕਹਿੰਦੇ ਹਾਂ ਕਿ ਨਵੀਂ ਸ਼ੁਰੂਆਤ, ਚੰਗੀ ਸ਼ੁਰੂਆਤ ਹੋਏਗੀ। ਖੈਰ ਮਕਦਮ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਪੰਜਾਬ ਸਰਹੱਦੀ ਸੂਬਾ ਹੋਣ ਦੇ ਨਾਤੇ ਨਾਤੇ ਪੰਜਾਬ ਮੁਸ਼ਕਲਾਂ ਚੋਂ ਬਾਹਰ ਆਉਣਾ ਚਾਹੀਦਾ। ਜਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਕਹਿੰਦੇ ਆ ਕਿ ਪੰਜਾਬ ਦੀ ਬੜੀ ਕੰਟਰੀਬਿਊਸ਼ਨ ਹੈ ਦੇਸ਼ ਦੇ ਬਹੁਤ ਸਾਰੇ ਮਾਮਲਿਆਂ, ਚਾਹੇ ਫੂਡ ਦੀ ਗੱਲ ਕਰ ਲਈਏ, ਸਰਹੱਦੀ ਸੂਬੇ ਦੇ ਤੌਰ ਤੇ ਨਿਗਰਾਨੀ ਦੀ ਗੱਲ ਕਰ ਲਈਏ, ਰਾਖੀ ਦੀ ਗੱਲ ਕਰ ਲਈਏ।
ਹੂੰ
ਉਹ ਅਕਸਰ ਇਹ ਕਹਿੰਦੇ ਕਿ ਅੱਧੀ ਪੁਲਿਸ ਤਾਂ ਸਾਡੀ ਬਾਰਡਰ ਤੇ ਲੱਗੀ ਰਹਿੰਦੀ ਹੈ। ਸੋ ਇਹੋ ਜਿਹੇ ਸੂਬੇ ਨਾਲ ਤਾਂ ਮਿਲਵਰਤਨ ਨਾਲ ਹੀ ਕੇਂਦਰ ਨੂੰ ਚੱਲਣਾ ਚਾਹੀਦਾ। ਇੱਕ ਚੰਗਾ ਕਦਮ ਕੇਂਦਰ ਵੱਲੋਂ ਲਿਆ ਗਿਆ, ਸਵਾਗਤਯੋਗ ਕਦਮ ਹੈ ਨਵੇਂ ਜਿਹੜੇ ਰਾਜਪਾਲ ਦੇ ਆਉਣ ਦਾ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਅਗਲੀ ਖਬਰ ਤੇ ਜੇ ਝਾਤ ਮਾਰੀਏ ਤਾਂ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਪੰਜਾਬ ਸ਼ਾਮਿਲ ਨਹੀਂ ਹੋਇਆ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੇ ਰਵਨੀਤ ਬਿੱਟੂ ਵੱਲੋਂ ਨਿਸ਼ਾਨੇ ਸਾਧੇ ਗਏ ਨੇ, ਬਹੁਤ ਸਾਰੇ ਉਹਨਾਂ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਕੀ ਕਹਿਣਾ ਚਾਹੋਗੇ?
ਨਵਦੀਪ, ਦੇਖੋ, ਇਸ ਇਸ਼ੂ ਦੇ ਉੱਤੇ ਜੇ ਆਪਾਂ ਕਹੀਏ ਤਾਂ ਪਿਛੋਕੜ 'ਚ ਆਪਾਂ ਪਹਿਲਾਂ ਵੀ ਇਸ ਮਾਮਲੇ ਦਾ ਜ਼ਿਕਰ ਅਕਸਰ ਕਰਦੇ ਰਹਿੰਦੇ ਹਾਂ ਜਦੋਂ ਇਸ਼ੂ ਆਉਂਦਾ ਹੈ।
ਜੀ।
ਇਸ ਕਰਕੇ ਇਸ ਗੱਲ ਦੀ ਅਹਿਮੀਅਤ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਪਹਿਲਾ ਮੌਕਾ ਨਹੀਂ। ਦੇਖੋ, ਇੱਕ ਬੜੀ ਸਾਫ਼ ਜਿਹੀ ਉਦਾਹਰਨ ਜਿਹੜੀ ਹੈਗੀ ਆ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ, ਆਪਾਂ ਆਪਣੇ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਉਹ ਜਿਹੜਾ ਜਾਣਗੇ ਨੀਤੀ ਆਯੋਗ ਦੀ ਮੀਟਿੰਗ 'ਚ, ਉਹ ਨੀਤੀ ਆਯੋਗ ਦੀ ਮੀਟਿੰਗ 'ਚ ਗਏ ਵੀ, ਪਰ ਕੁਝ ਮਿੰਟ ਮੀਟਿੰਗ ਅਟੈਂਡ ਕਰਨ ਤੋਂ ਬਾਅਦ ਵਾਕਆਊਟ ਕਰਕੇ ਬਾਹਰ ਆ ਗਏ।
ਹੂੰ
ਤੇ ਬਾਹਰ ਆ ਕੇ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਮੈਨੂੰ ਤਾਂ ਅੰਦਰ ਸੁਣਿਆ ਹੀ ਨਹੀਂ ਜਾ ਰਿਹਾ, ਮੇਰਾ ਤਾਂ ਮਾਈਕ ਬੰਦ ਕਰਤਾ, ਪੰਜ ਮਿੰਟ ਦਾ ਸਮਾਂ ਨਹੀਂ ਦਿੱਤਾ ਮੈਨੂੰ।
ਹੂੰ
ਹੁਣ ਜਿਹੜਾ ਇਹ ਵਤੀਰਾ ਹੈ, ਇਹ ਵਤੀਰੇ ਨੇ ਮਮਤਾ ਬੈਨਰਜੀ ਨੇ ਇੱਕ ਤਰ੍ਹਾਂ ਦਾ ਸਾਰੇ ਦੇਸ਼ ਦੇ ਸਾਹਮਣੇ ਸ਼ੀਸ਼ਾ ਪੇਸ਼ ਕਰ ਦਿੱਤਾ ਕਿ ਜਿੱਥੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ, ਉਹਨਾਂ ਨਾਲ ਕੇਂਦਰ ਵੱਲੋਂ ਕਿਹੋ ਜਿਹਾ ਵਤੀਰਾ ਕੀਤਾ ਜਾਂਦਾ। ਉੱਥੇ ਹੋਰ ਕੋਈ ਮੀਟਿੰਗ ਦੀ ਪ੍ਰਧਾਨਗੀ ਨਹੀਂ ਕਰ ਰਹੇ ਸੀ, ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ।
ਹੂੰ
ਔਰ ਨਰਿੰਦਰ ਮੋਦੀ ਹਮੇਸ਼ਾ ਇਹ ਕਹਿੰਦੇ ਆ ਕਿ ਸਬਕਾ ਸਾਥ ਸਬਕਾ ਵਿਕਾਸ।
ਹੂੰ
ਕਿਸੇ ਸੂਬੇ ਦਾ ਮੁੱਖ ਮੰਤਰੀ ਕੋਈ ਗੱਲ ਕਹਿ ਰਿਹਾ ਹੋਵੇ, ਉਹਨੂੰ ਤੁਸੀਂ ਉਹਦੇ ਨਾਲ ਸਹਿਮਤ ਨਾ ਹੋਣਾ ਇੱਕ ਵੱਖਰੀ ਗੱਲ ਹੈ, ਤੁਸੀਂ ਉਹਨੂੰ ਬੋਲਣ ਦਾ ਮੌਕਾ ਹੀ ਨਾ ਦਿਓ।
ਜੀ
ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਤੌਰ ਤੇ ਬੜਾ ਵਾਜਬ ਫੈਸਲਾ ਲਿਆ ਕਿ ਮੀਟਿੰਗ ਜਾਣ ਦਾ ਕੀ ਫਾਇਦਾ, ਸਾਡੀ ਸੁਣਵਾਈ ਤਾਂ ਹੁੰਦੀ ਨਹੀਂ।
ਹੂੰ
ਮਮਤਾ ਬੈਨਰਜੀ ਨੇ ਉਹ ਗੱਲ ਦੱਸਤੀ ਵੀ ਵਾਕਈ ਉੱਥੇ ਸੁਣਵਾਈ ਨੀਤੀ ਆਯੋਗ ਦੀ ਮੀਟਿੰਗ ਜਾ ਕੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਸੂਬਿਆਂ ਦੀ ਨਹੀਂ ਹੁੰਦੀ। ਹੁਣ ਰਵਨੀਤ ਬਿੱਟੂ ਜਿਹੜਾ ਹੈਗਾ ਭਾਜਪਾ ਦੇ ਨੁਮਾਇੰਦੇ ਤਾਂ ਹੈ ਹੀ ਹੈ, ਕੇਂਦਰ 'ਚ ਮੰਤਰੀ ਵੀ ਹੈ, ਉਹ ਇਹ ਕਹਿ ਰਿਹਾ ਕਿ ਇਹਨਾਂ ਜਾਣਾ ਚਾਹੀਦਾ ਸੀਗਾ, ਜਾ ਕੇ ਉੱਥੇ ਆਪਣਾ ਪੱਖ ਰੱਖਣਾ ਚਾਹੀਦਾ ਸੀ। ਰਵਨੀਤ ਬਿੱਟੂ ਨੂੰ ਇਹ ਗੱਲ ਵੀ ਦੇਸ਼ ਦੇ ਸਾਹਮਣੇ ਸਪਸ਼ਟ ਕਰਨੀ ਚਾਹੀਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ ਚਲੇ ਜਾਂਦੇ, ਜੇ ਭਗਵੰਤ ਮਾਨ ਉੱਥੇ ਜਾ ਕੇ ਜਿੱਦਾਂ ਆਪਾਂ ਕਹਿੰਦੇ ਆ ਬੇਰੰਗ ਲਿਫਾਫੇ ਦੀ ਤਰ੍ਹਾਂ ਵਾਪਸ ਆਉਂਦੇ ਤਾਂ ਫਿਰ ਜਾਣ ਦਾ ਫਾਇਦਾ ਕੀ?
ਜੀ ਹੂੰ ਹੂੰ
ਇਹ ਸਾਰਾ ਕੁਝ ਮਮਤਾ ਬੈਨਰਜੀ ਨਾਲ ਵਾਪਰਿਆ ਨਾ, ਉਹਦੇ ਬਾਰੇ ਵੀ ਤਾਂ ਜਵਾਬ ਦੇਣ ਰਵਨੀਤ ਬਿੱਟੂ, ਕਿ ਮਮਤਾ ਬੈਨਰਜੀ ਨਾਲ ਕਿਉਂ ਹੋਇਆ। ਦੇਖੋ, ਪੋਲੀਟੀਕਲ ਜਿਹੜੇ ਆਗੂ ਹੁੰਦੇ ਆ, ਇਹਦੇ ਬਾਰੇ ਵੀ ਦਸ ਗੱਲਾਂ ਉਹ ਕਹਿ ਸਕਦੇ ਕਿ ਮਮਤਾ ਬੈਨਰਜੀ ਨੇ ਇੱਦਾਂ ਕੀਤਾ ਜੀ, ਉੱਦਾਂ ਕੀਤਾ ਜੀ, ਕਿ ਸੂਬੇ ਦੀ ਮੁੱਖ ਮੰਤਰੀ ਆਖਰ ਇੱਕ ਰਿਗਾਰਡ ਹੈ ਦੇ ਉਹ ਸੂਬੇ ਦੇ ਲੋਕਾਂ ਨੇ ਚੁਣੀ ਵੀ ਮੁੱਖ ਮੰਤਰੀ ਹੈ, ਔਰ ਕੇਂਦਰ ਨੇ ਮੀਟਿੰਗ ਆਪਣੇ ਤੌਰ ਤੇ ਬੁਲਾਈ ਹੈ, ਸੱਦਾ ਦਿੱਤਾ, ਇਹ ਨਹੀਂ ਕਿ ਆਪਣੇ ਤੌਰ ਤੇ ਗਏ ਆ, ਉਹ ਕੇਂਦਰ ਦੇ ਸੱਦੇ ਤੇ ਗਏ ਆ। ਇੱਦਾਂ ਹੀ ਬਾਕੀ ਸੂਬਿਆਂ ਨੂੰ ਵੀ ਸੱਦਾ ਦਿੱਤਾ ਗਿਆ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਤਾਂ ਇਹੀ ਇਤਰਾਜ਼ ਹੈ ਨਾ, ਜਿਹਦੇ ਬਾਰੇ ਰਵਨੀਤ ਬਿੱਟੂ ਨੇ ਪੰਜਾਬੀਆਂ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਔਰ ਸੁਨੇਹਾ ਵੀ ਕਿੱਥੇ ਦਿੱਤਾ ਜਾ ਕੇ, ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹਲਕੇ 'ਚ ਸੰਗਰੂਰ 'ਚ ਜਾ ਕੇ, ਕਿ ਦੇਖੋ ਜੀ ਜਿਹੜਾ ਹੈਗਾ ਉੱਥੇ ਜਾਂਦੇ ਹੀ ਨਹੀਂ, ਜਦੋਂ ਜਾਂਦੇ ਨਹੀਂ ਤਾਂ ਕੇਂਦਰ ਇਹਨਾਂ ਦੀ ਗੱਲ ਕੀ ਸੁਣੇਗਾ, ਕੇਂਦਰ ਤਾਂ ਹਮੇਸ਼ਾ ਹੀ ਗੱਲ ਸੁਣਨ ਨੂੰ ਤਿਆਰ ਹੈ, ਪੰਜਾਬ ਦਾ ਹਿਤੈਸ਼ੀ ਹੈ, ਪਰ ਜੇ ਜਾਣਗੇ ਨਹੀਂ ਤਾਂ ਕਿੱਦਾਂ ਪਤਾ ਲੱਗੇਗਾ ਪੰਜਾਬ ਦੀਆਂ ਮੁਸ਼ਕਲਾਂ ਬਾਰੇ।
ਜੀ ਹੂੰ ਜੀ
ਇਹਦਾ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਨਹੀਂ ਦਿੱਤਾ ਹੋਣਾ, ਪਰ ਇਹਦਾ ਜਵਾਬ ਮਮਤਾ ਬੈਨਰਜੀ ਨੇ ਮੀਟਿੰਗ ਜਾ ਕੇ ਦਿੱਤਾ ਕਿ ਰਵਨੀਤ ਬਿੱਟੂ ਜਿਹੜੇ ਜਾਂਦੇ ਆ ਉਹਨਾਂ ਦੇ ਪੱਲੇ ਕੀ ਪੈਂਦਾ।
ਹੂੰ ਜੀ
ਸੋ ਬੜੀ ਸਪਸ਼ਟ ਜਿਹੀ ਗੱਲ ਹੈ, ਕੇਂਦਰ ਨੂੰ ਆਪਣਾ ਵਤੀਰਾ ਬਦਲਣ ਦੀ ਲੋੜ ਹੈ, ਸੂਬਿਆਂ ਨੂੰ ਨਾਲ ਸਹਿਯੋਗ ਕਰਨ ਦੀ, ਸਹਿਯੋਗ ਨਾਲ ਚੱਲਣ ਦੀ ਲੋੜ ਹੈ। ਖਾਸ ਤੌਰ ਤੇ ਆਪਾਂ ਪੰਜਾਬ ਦਾ ਪਹਿਲਾਂ ਵੀ ਜ਼ਿਕਰ ਕਰਦੇ ਹਾਂ, ਸਰਹੱਦੀ ਸੂਬਾ ਹੈ, ਸਰਹੱਦੀ ਸੂਬੇ ਦੇ ਮੁੱਖ ਮੰਤਰੀ ਨੂੰ ਇਹ ਕਹਿਣਾ ਪਏ ਕਿ ਕੇਂਦਰ ਨੇ ਸਾਨੂੰ ਦੇਣਾ ਕੁਝ ਨਹੀਂ। ਇੱਕ ਪਾਸੇ ਸਾਨੂੰ ਪਾਕਿਸਤਾਨ ਬਾਰੇ ਬੜੀ ਚਿੰਤਾ ਹੈ, ਬਹੁਤ ਅਸੀਂ ਖਦਸ਼ੇ ਪ੍ਰਗਟ ਕਰਦੇ ਹਾਂ, ਕਈ ਤਰ੍ਹਾਂ ਦੀਆਂ ਚਾਲਾਂ ਦੀ ਗੱਲ ਕਰਦੇ ਹਾਂ, ਸਾਡੇ ਗੁਆਂਢ 'ਚ ਜੰਮੂ ਕਸ਼ਮੀਰ ਹੈ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਆਏ ਦਿਨ ਉੱਥੇ ਕੋਈ ਨਾ ਕੋਈ ਸਾਜ਼ਿਸ਼ਾਂ ਘੜੀਆਂ ਜਾਂਦੀਆਂ, ਤੇ ਜੰਮੂ ਕਸ਼ਮੀਰ ਦੇ ਨਾਲ ਲੱਗਦਾ ਪੰਜਾਬ, ਤਾਂ ਪੰਜਾਬ ਦਾ ਧਿਆਨ ਕਿਉਂ ਨਾ ਰੱਖਿਆ ਜਾਵੇ।
ਹੂੰ
ਘੱਟੋ ਘੱਟ ਮੁੱਖ ਮੰਤਰੀ ਭਗਵੰਤ ਮਾਨ ਦੀ ਆਵਾਜ਼ ਸੁਣੀ ਜਾਣੀ ਚਾਹੀਦੀ ਹੈ ਕੇਂਦਰ ਵੱਲੋਂ, ਤਾਂ ਕਿ ਨੀਤੀ ਆਯੋਗ ਦੀ ਅਗਲੀ ਜਿਹੜੀ ਮੀਟਿੰਗ ਹੋਏ ਜਾਂ ਹੋਰ ਕੇਂਦਰ ਦੀਆਂ ਮੀਟਿੰਗਾਂ ਹੋਣ, ਉਹਦੇ 'ਚ ਸੁਖਾਵਾਂ ਮਾਹੌਲ ਹੋਵੇ। ਟਕਰਾਵਾਂ ਮਾਹੌਲ ਦੇਸ਼ ਦੇ ਸੂਬੇ ਲਈ ਕਿਸੇ ਲਈ ਵੀ ਹਿੱਤ 'ਚ ਨਹੀਂ ਹੈ, ਘੱਟੋ ਘੱਟ ਪੰਜਾਬ ਤੇ ਦੇਸ਼ ਦੇ ਹਿੱਤ ਵਿੱਚ ਨਹੀਂ ਹੈ ਕੇਂਦਰ ਤੇ ਪੰਜਾਬ ਦਾ ਕਿਸੇ ਵੀ ਪੱਧਰ ਤੇ ਟਕਰਾਅ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਗੱਲ ਕਰਾਂਗੇ ਖੇਤੀ ਸੈਕਟਰ ਬਾਰੇ, ਕਿਉਂਕਿ ਅਖਬਾਰਾਂ ਦੇ ਵਿੱਚ ਅੱਜ ਰਿਪੋਰਟਾਂ ਵੀ ਬੜੀਆਂ ਜ਼ਬਰਦਸਤ ਛਪੀਆਂ ਹੋਈਆਂ ਨੇ, ਜਿਨ੍ਹਾਂ ਵਿੱਚ ਇਹ ਕਿਹਾ ਗਿਆ ਪੰਜਾਬ ਖਾਦਾਂ ਦੀ ਵਰਤੋਂ ਦੇ ਵਿੱਚ ਪਹਿਲੇ ਸਥਾਨ ਤੇ ਤੇ ਕੀਟਨਾਸ਼ਕਾਂ ਦੇ ਇਸਤੇਮਾਲ ਦੇ ਵਿੱਚ ਪੰਜਾਬ ਤੀਜੀ ਥਾਂ ਤੇ ਹੈ। ਕੀ ਕਹਿਣਾ ਚਾਹੋਗੇ?
ਨਵਦੀਪ, ਇਹ ਤਾਂ ਹੈ ਹੀ ਹੈ, ਕਿਉਂਕਿ punjabi ਆਪਾਂ ਸਾਰੇ ਜਾਣਦੇ ਹਾਂ ਜਿਸ ਕਦਰ ਕਿਸਾਨ ਆਪਣੀ ਮਿਹਨਤ ਕਰਦੇ ਆ, ਖਾਦਾਂ ਵੀ ਉਹਨਾਂ ਨੂੰ ਪਾਉਣੀਆਂ ਪੈਂਦੀਆਂ, ਕੀਟਨਾਸ਼ਕ ਦਵਾਈਆਂ ਵੀ ਪਾਉਣੀਆਂ ਪੈਂਦੀਆਂ। ਹੁਣ ਜਿਹੜੇ ਅੰਕੜੇ ਆ, ਰਿਪੋਰਟਿੰਗ ਜਿਹੜੀ ਹੁੰਦੀ ਹੈ ਜਾਂ ਜਿਹੜੇ ਮਾਹਰ ਤਿਆਰ ਕਰਦੇ ਆ ਤੱਥ, ਉਹ ਆਪਣੀ ਜਗ੍ਹਾ ਤੇ ਸਹੀ ਹੋ ਸਕਦੇ ਆ। ਹੁਣ ਆਪਾਂ ਸਾਰੇ ਜਾਣਦੇ ਹਾਂ ਕਿ ਮਾਲਵੇ 'ਚ ਕੀ ਕੁਝ ਵਾਪਰ ਰਿਹਾ, ਕਦੇ ਗੁਲਾਬੀ ਸੁੰਡੀ, ਕਦੇ ਚਿੱਟੀ ਸੁੰਡੀ। ਕਿਸਾਨ ਘਬਰਾਇਆ, ਕਹਿੰਦੇ ਵੀ ਕਿਸਾਨ ਇੱਕ punjabi 'ਚ ਕਹਿੰਦਾ ਨਾ, ਮਰਦਾ ਕੀ ਨਹੀਂ ਕਰਦਾ।
ਹੂੰ ਹੂੰ
ਕਿਸਾਨ ਕੋਲੇ ਕੀ ਹੈ? ਜਦੋਂ ਨਹੀਂ ਇਲਾਜ ਹੁੰਦਾ ਤਾਂ ਫਿਰ ਉਹਨੇ ਦਵਾਈਆਂ ਹੀ ਛਿੜਕਣੀਆਂ ਨਾ, ਉਹਨਾਂ ਛਿੜਕਾਅ ਹੀ ਕਰਨਾ।
ਇਹਦਾ ਇੰਤਜ਼ਾਮ ਤਾਂ ਪਹਿਲਾਂ ਜਾਂ ਤਾਂ ਖੇਤੀਬਾੜੀ ਵਿਭਾਗ ਹੈ ਉਹਨੂੰ ਕਰਨਾ ਚਾਹੀਦਾ, ਜਾਂ ਮਾਹਰਾਂ ਨੂੰ ਦੱਸਣਾ ਚਾਹੀਦਾ ਕਿ ਆਹ ਬੀਜੋ, ਆਹ ਨਾ ਬੀਜੋ, ਇੰਨੀ ਖਾਦ ਪਾਉਣੀ ਚਾਹੀਦੀ ਹੈ, ਇੰਨੀ ਕੁ ਨਹੀਂ ਪਾਉਣੀ ਚਾਹੀਦੀ।
ਜੀ।
ਕਿਉਂ ਅਕਸਰ ਜਿਹੜਾ ਹੈਗਾ ਮਾਲਵੇ ਜਿਹੜੇ ਹੈਗੇ ਬਾਗ ਲੱਗੇ, ਕਦੇ ਆਪਾਂ ਕਿੰਨੂ ਦੇ ਬਾਗ ਦੀ ਗੱਲ ਕਰਦੇ ਹਾਂ, ਕਦੇ ਅਮਰੂਦਾਂ ਦੇ ਬਾਗਾਂ ਦੀ ਗੱਲ ਕਰਦੇ ਹਾਂ, ਕਦੇ ਦੂਜਿਆਂ ਦੀ ਗੱਲ ਕਰਦੇ ਹਾਂ। ਅਕਸਰ ਅੰਗੂਰਾਂ ਦੇ ਬਾਗ ਅਸੀਂ ਸਾਰੇ ਜਾਣਦੇ ਹਾਂ।
ਹੂੰ
ਗੰਨੇ ਦੀ ਖੇਤੀ ਮਾਲਵੇ 'ਚ ਕਿੰਨੀ ਪਾਪੂਲਰ ਹੋਈ ਸੀ, ਨਾ ਉੱਥੇ ਮਿੱਲਾਂ ਰਹੀਆਂ ਨਾ ਬਾਗ ਰਹੇ। ਇਹਦੇ ਲਈ ਸਿੱਧੇ ਤੌਰ 'ਤੇ ਜ਼ਿੰਮੇਵਾਰ ਜਿਹੜੀਆਂ ਹੈਗੀਆਂ ਸਰਕਾਰਾਂ ਬਣਦੀਆਂ। ਹੁਣ ਆਪਾਂ ਜਿਸ ਮਾਮਲੇ ਦਾ ਜ਼ਿਕਰ ਕਰਦੇ ਹਾਂ ਨਵਦੀਪ, ਉਹਦੇ ਨਾਲ ਹੀ ਬਿਲਕੁਲ ਜੁੜਿਆ ਹੋਇਆ ਮਾਮਲਾ ਹੈ ਕਿ ਪੰਜਾਬ 'ਚ ਇਸ ਵੇਲੇ ਵੱਡੀ ਪੱਧਰ 'ਤੇ ਡੀ ਏ ਪੀ ਖਾਦ ਦੀ ਘਾਟ ਹੈਗੀ ਹੈ।
ਹੂੰ ਜੀ।
ਹੁਣ ਆਪਾਂ ਨੂੰ ਇਹ ਵੀ ਪਤਾ ਹੈ ਕਿ ਹੁਣ ਝੋਨੇ ਦਾ ਜਿਹੜਾ ਮਾਮਲਾ ਹੈਗਾ, ਫਸਲ ਹੈ ਚੱਲ ਰਹੀ ਹੈ, ਹੋਰ ਕੁਝ ਸਮੇਂ ਤੱਕ ਕਣਕ ਦੀ ਬਿਜਾਈ ਦਾ ਮੌਸਮ ਵੀ ਆਉਣ ਵਾਲਾ ਹੈ, ਤੇ ਪਹਿਲਾਂ ਹੀ ਕਿਸਾਨ ਆਪਣਾ ਇੰਤਜ਼ਾਮ ਕਰਕੇ ਰੱਖਦੇ ਆ, ਮੌਕੇ ਦੇ ਮੌਕੇ ਤਾਂ ਖਾਦਾਂ ਮਿਲਦੀਆਂ ਨਹੀਂ।
ਹੂੰ
ਹੁਣ ਡੀ ਏ ਪੀ ਖਾਦ ਕਿਹਾ ਜਾ ਰਿਹਾ ਹੈ ਕਿ ਸੱਤ ਪੁਆਇੰਟ ਪੰਜਾਹ ਲੱਖ ਟਨ ਪੰਜਾਬ ਨੂੰ ਡੀ ਏ ਪੀ ਖਾਦ ਦੀ ਜ਼ਰੂਰਤ ਹੈ। ਜਿਹੜੀ ਰਿਪੋਰਟ ਆ ਉਹਦੇ ਮੁਤਾਬਕ ਬੜੀ ਮੁਸ਼ਕਿਲ ਨਾਲ ਪੰਜ ਫੀਸਦੀ ਡੀ ਏ ਪੀ ਖਾਦ ਜਿਹੜੀ ਇਸ ਵੇਲੇ ਪੰਜਾਬ ਕੋਲ ਅਵੇਲੇਬਲ ਹੈ। ਜਿਹੜੇ ਪ੍ਰਾਈਵੇਟ ਪਲੇਅਰ ਆ ਉਹਨਾਂ ਨੇ ਵੀ ਹੱਥ ਖੜ੍ਹੇ ਕਰਤੇ ਆ, ਸਰਕਾਰੀ ਖੇਤਰ 'ਚ ਵੀ ਨਹੀਂ ਹੈ। ਤੇ ਫਿਰ ਦੋ ਨੰਬਰ ਦੀ ਖਾਦ ਆਏਗੀ ਤਾਂ ਉਹਦੇ ਨਾਲ ਫਸਲਾਂ ਦਾ ਨੁਕਸਾਨ ਵੀ ਹੋਏਗਾ, ਜਾਨਾਂ ਦਾ ਨੁਕਸਾਨ ਵੀ ਹੋਏਗਾ। ਸੋ ਇਹਦੀ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ, ਸਮੇਂ ਸਿਰ ਖਾਦਾਂ ਦੇ, ਕੀਟਨਾਸ਼ਕ ਦਵਾਈਆਂ ਦੇ ਢੁਕਵੇਂ ਪ੍ਰਬੰਧ ਕੀਤੇ ਜਾਣ ਤਾਂ ਨੌਬਤ ਹੀ ਨਾ ਆਵੇ ਸਾਡੀ ਧਰਤੀ ਕਿਉਂ ਬੰਜਰ ਬਣੇ, ਸਾਡੀ ਧਰਤੀ ਕਿਉਂ ਜ਼ਹਿਰੀਲੀ ਬਣੇ।
ਹੂੰ
ਜਦੋਂ ਆਪਾਂ ਕੀਟਨਾਸ਼ਕ ਦਵਾਈਆਂ ਦੀ ਗੱਲ ਕਰਦੇ ਹਾਂ, ਆਪਾਂ ਖਾਦਾਂ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਭੁਗਤਭੋਗੀ punjabi ਹੈ ਨਾ।
ਜੀ।
ਬਹੁਤ ਵੱਡਾ ਮੁੱਦਾ ਨਵਦੀਪ, ਇਸ ਮਾਮਲੇ 'ਤੇ ਆਪਾਂ ਪੂਰੀ ਬਹਿਸ ਕਰ ਸਕਦੇ ਹਾਂ ਕਿ ਇਸ ਦਾ ਕੀ ਕੀ ਹੁੰਦਾ ਹੈ।
ਹੂੰ ਹੂੰ
ਆਪਾਂ ਸਾਰੇ ਜਾਣਦੇ ਹਾਂ ਮਾਲਵੇ 'ਚ ਕਿਸ ਕਦਰ ਜ਼ਹਿਰ ਫੈਲਿਆ ਹੋਇਆ ਹੈ।
ਜੀ।
ਜ਼ਹਿਰ ਫੈਲਣ ਦੀ ਇੱਕ ਵਜ੍ਹਾ ਜਿੱਦਾਂ ਕੈਂਸਰ ਫੈਲਿਆ ਹੋਇਆ, ਵੱਖ-ਵੱਖ ਬਿਮਾਰੀਆਂ ਫੈਲੀਆਂ, ਕਿਉਂ ਫੈਲਦੀਆਂ?
ਹੂੰ
ਇਸੇ ਕਰਕੇ ਕਿ ਕੀਟਨਾਸ਼ਕ ਦਵਾਈਆਂ ਬੇਲੋੜੀਆਂ ਵਰਤੋਂ ਹੁੰਦੀਆਂ, ਖਾਦਾਂ ਦੀ ਬੇਲੋੜੀ ਵਰਤੋਂ ਹੁੰਦੀ ਹੈ, ਧਰਤੀ ਹੇਠਲਾ ਪਾਣੀ ਉਹ ਸਾਡਾ ਜ਼ਹਿਰੀਲਾ ਹੋ ਰਿਹਾ। ਸੋ ਇਹ ਜ਼ਿੰਮੇਵਾਰੀ ਕਿਸਾਨ ਨੇ ਤਾਂ ਕਰਨੀ ਨਹੀਂ, ਕਿਸਾਨ ਤਾਂ ਆਪਣੀ ਫਸਲ ਬੀਜਦਾ ਤੇ ਉਗਾਉਂਦਾ।
ਜੀ।
ਹੁਣ ਆਪਾਂ ਗੱਲ ਲੰਬੀ ਹੋ ਜਾਂਦੀ ਹੈ, ਜੇ ਕਿਸਾਨ ਦੀ ਫਸਲ ਮਰ ਰਹੀ ਹੈ, ਇਹਨਾਂ ਦਿਨਾਂ 'ਚ ਪਾਣੀ ਦੀ ਬੜੀ ਵੱਡੀ ਕਿੱਲਤ ਹੈ।
ਹੂੰ
ਹੁਣ ਕਿਸਾਨਾਂ ਦੇ ਟਿਊਬਵੈੱਲ ਹੇਠਾਂ ਜਾ ਰਹੇ ਆ ਤਾਂ ਕਿਸਾਨ ਟਿਊਬਵੈੱਲ ਡੂੰਘੇ ਕਰੇਗਾ ਹੀ ਕਰੇਗਾ ਨਾ, ਕੀ ਕਰੇਗਾ, ਕੀ ਇਲਾਜ ਹੈ?
ਜੀ। ਹੂੰ
ਕੱਲ੍ਹ ਨੂੰ ਕੋਈ ਕਹੇ ਕਿ ਜੀ ਧਰਤੀ ਹੇਠਲਾ ਪਾਣੀ ਕੱਢਿਆ ਜਾ ਰਿਹਾ, ਕੀ ਕਰੇਗਾ ਫਿਰ? ਜਾਂ ਤਾਂ ਕਿਸਾਨ ਆਪਣੀ ਫਸਲ ਬਰਬਾਦ ਕਰੇਗਾ ਜਾਂ ਆਪਣਾ ਹੋਰ, ਜੇ ਆਪਾਂ ਸੂਬੇ ਦੀ ਕੁੱਲ ਗਿਣਤੀ ਕਰੀਏ ਕਿੰਨੇ ਹਜ਼ਾਰ ਟਿਊਬਵੈੱਲ ਹੈ, ਜੇ ਉਹਨਾਂ ਦਾ ਪਾਣੀ ਡੂੰਘਾ ਹੋਏਗਾ ਤਾਂ ਕਰੋੜਾਂ ਰੁਪਇਆ ਜਿਹੜਾ ਕਿਸਾਨ ਸਿਰਫ ਟਿਊਬਵੈੱਲ ਡੂੰਘੇ ਕਰਨ 'ਤੇ ਆਪਣਾ ਇਸ ਫਸਲ 'ਚ ਲਾ ਦੇਣਗੇ।
ਹੂੰ ਹੂੰ
ਕੀ ਉਹਦਾ ਮੁਆਵਜ਼ਾ ਜਾਂ ਢੁਕਵੇਂ ਜਿਹੜਾ ਉਹਦੀ ਰਹਿਤ ਜਾਂ ਰਿਆਇਤ ਕਦੇ ਮਿਲੇਗੀ? ਇੱਕ ਐਮ ਐਸ ਪੀ ਦੇ ਐਲਾਨ ਦੇ ਮੁੱਦੇ 'ਤੇ ਆ ਕੇ ਮਾਮਲਾ ਅਟਕਿਆ ਰਹਿੰਦਾ।
ਹੂੰ ਹੂੰ
ਕਿਸਾਨ ਦਾ ਬਹੁਤ ਵੱਡੀ ਪੱਧਰ 'ਤੇ ਕਈ ਵਾਰੀ ਕੁਦਰਤੀ ਵਜ੍ਹਾ ਕਰਕੇ ਨੁਕਸਾਨ ਹੁੰਦਾ, ਉਹਦੀ ਭਰਪਾਈ ਕੌਣ ਕਰੇਗਾ?
ਜੀ। ਹੂੰ
ਸੋ ਬਹੁਤ ਮਾਮਲੇ ਜੁੜੇ ਹੋਏ ਇਹਨਾਂ ਗੱਲਾਂ ਨਾਲ।
ਜੀ, ਸਮਾਂ ਸਾਡੇ ਕੋਲ ਦੋ ਮਿੰਟ ਦਾ ਬਾਕੀ ਬਚਿਆ। ਜਾਂਦੇ ਜਾਂਦੇ ਇੱਕ ਖਬਰ ਹੋਰ ਹੈ ਜਿਸ ਤੇ ਦਰਸ਼ਕਾਂ ਨੂੰ ਜ਼ਰੂਰ ਸਾਂਝ ਪਾਉਂਦੇ ਜਾਓ ਕਿ ਪੰਜਾਬ ਵਿਧਾਨ ਪ੍ਰੀਸ਼ਦ ਨਵੀਂ ਤੋਂ ਬਣਾਉਣ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ। ਕੀ ਇਹ ਗੱਲ ਸੱਚ ਹੈ? ਜੇ ਸੱਚ ਹੈ ਤਾਂ ਕੀ ਕੁਝ ਖਾਸ ਰਹਿਣ ਵਾਲਾ ਹੈ?
ਨਵਦੀਪ, ਮੈਂ ਸਮੇਂ ਦੇ ਲਿਹਾਜ਼ ਨਾਲ ਜ਼ਰੂਰ ਕਹਾਂਗਾ ਕਿ ਮੈਂ ਇਹਦੇ ਤੇ ਕਮੈਂਟ ਕਰਨਾ ਚਾਹਾਂ।
ਹੂੰ
ਜਿਉਂ ਹੀ ਮੁੱਖ ਮੰਤਰੀ bhagwant mann ਨੇ ਕਿਹਾ ਕਿ ਪੰਜਾਬ ਵਿਧਾਨ ਪਰਿਸ਼ਦ ਸੁਰਜੀਤ ਕਰਨ ਦਾ ਅਗਲੇ ਦਿਨਾਂ 'ਚ ਮੌਕਾ ਬਣ ਸਕਦਾ, ਉਹਨਾਂ ਨੇ ਆਪਣੇ ਜਿਹੜੇ ਐਡਵੋਕੇਟ ਜਨਰਲ ਹੈ ਉਹਨੂੰ ਕਿਹਾ ਕਿ ਇਹਦੇ ਲਈ ਪੋਸੀਬਿਲਿਟੀ ਦੇਖੋ ਕਿਵੇਂ ਹੋ ਸਕਦੀ ਹੈ। ਉਹਨਾਂ ਰਾਜਸੀ ਆਗੂਆਂ ਲਈ, ਨੇਤਾਵਾਂ ਲਈ ਬੜੀ ਸ਼ੁਭ ਖਬਰ ਹੈ। ਮੈਂ ਤਾਂ ਇਹ ਕਹਾਂਗਾ ਕਿ ਕਈਆਂ ਨੇ ਹੋ ਸਕਦਾ ਖਬਰ ਪੜ੍ਹ ਕੇ ਆਪਣੀਆਂ ਅਚਕਨਾਂ ਵੀ ਸਮਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ ਕਿ ਆਪਾਂ ਚਲੋ ਵਿਧਾਨ ਸਭਾ 'ਚ ਤਾਂ ਨਹੀਂ ਪਹੁੰਚ ਸਕੇ, ਵਿਧਾਨ ਪਰਿਸ਼ਦ 'ਚ ਜ਼ਰੂਰ ਪਹੁੰਚ ਜਾਂਗੇ।
ਹੂੰ
ਪਹਿਲਾਂ ਸੱਤਰਵੇਂ ਦੇ ਕਰੀਬ ਵਿਧਾਨ ਪਰਿਸ਼ਦ ਆਪਣੀ ਹੁੰਦੀ ਸੀ, ਵਿਧਾਨ ਸਭਾ ਤੇ ਵਿਧਾਨ ਪਰਿਸ਼ਦ, ਪਰ ਅੱਗੇ ਮਾਮਲੇ ਜੁੜੇ ਵੀ ਹੈ, ਕੇਂਦਰ ਦੀ ਪ੍ਰਵਾਨਗੀ ਦਾ ਮਾਮਲਾ ਹੈ, ਵਿਧਾਨ ਪਰਿਸ਼ਦ ਦੀਆਂ ਬੈਠਕਾਂ ਕਿੱਥੇ ਹੋਣਗੀਆਂ। ਅੱਗੇ ਤਾਂ ਹਰਿਆਣਾ ਦੀ ਜਿਹੜੀ ਹੁਣ ਵਿਧਾਨ ਸਭਾ ਬਣੀ ਵੀ ਹੈ, ਵਿਧਾਨ ਪਰਿਸ਼ਦ ਦੀਆਂ ਬੈਠਕਾਂ ਉੱਥੇ ਹੁੰਦੀਆਂ ਸੀ, ਵਿਧਾਨ ਸਭਾ ਦੀ ਆਪਣੇ ਜਗ੍ਹਾ, ਵਿਧਾਨ ਪਰਿਸ਼ਦ ਦੀ ਹਰਿਆਣਾ ਵਾਲੇ ਜਿਹੜੀ ਬਿਲਡਿੰਗ ਆ ਉਹਦੇ 'ਚ ਹੁੰਦੀਆਂ ਸੀ। ਮੰਤਰੀ ਮੰਡਲ ਹੈ, ਅਧਿਕਾਰੀ ਹੈ, ਜ਼ਿਲ੍ਹਾ ਪੱਧਰ ਤੇ ਬਹੁਤ ਕੁਝ ਲਾਲ ਲਸ਼ਕਰ ਹੈਗਾ। ਜੇ ਉਹ ਸਲਾਹ ਨਹੀਂ ਦੇ ਸਕਦੇ, ਯੋਗ ਸਲਾਹ ਜਿਹੜੀ ਹੈਗੀ ਹੈ, ਕੀ ਉਹਨਾਂ ਨੂੰ ਵਿਧਾਨ ਪਰਿਸ਼ਦ ਬਹਾਲ ਕਰਨ ਦੇ ਨਾਲ ਜਿਹੜੀ ਹੈਗੀ ਹੈ ਸਲਾਹ ਜ਼ਰੂਰੀ ਹੋਏਗੀ? ਕਿਧਰੇ ਇਹ ਤਾਂ ਨਹੀਂ ਲੱਗਦਾ ਕਿ ਜਿਹੜੀ ਹਾਕਮ ਧਿਰ ਹੈ ਆਪਣੇ ਚਹੇਤਿਆਂ ਨੂੰ, ਜਿਹੜੇ ਆਗੂਆਂ ਨੂੰ ਐਡਜਸਟ ਨਹੀਂ ਕਰ ਸਕੇ, ਇੱਕ ਨਵਾਂ ਜਿਹੜਾ ਹੈਗਾ ਖੋਲ੍ਹ ਦਿਓ ਗੇਟ ਕਿ ਉੱਥੇ ਵਿਧਾਨ ਪਰਿਸ਼ਦ ਬਣਾ ਦਿਓ। ਪੰਜਾਬ ਦੇ ਉੱਪਰ ਕਿੰਨਾ ਵੱਡਾ ਬੋਝ ਪਏਗਾ ਇਸ ਸਫੈਦ ਹਾਥੀ ਬਣਨ ਦੇ ਨਾਲ, ਕਿਉਂਕਿ ਜਦੋਂ ਇਹ ਤੋੜੀ ਗਈ ਸੀ ਇਸੇ ਕਰਕੇ ਤੋੜੀ ਗਈ ਸੀ ਕਿ ਵਿਧਾਨ ਪਰਿਸ਼ਦ ਦੀ ਕੋਈ ਭੂਮਿਕਾ ਨਹੀਂ ਹੈ।
ਹੂੰ
ਹੁਣ ਨਵੇਂ ਸਿਰੇ ਤੋਂ ਕਾਇਮ ਕਰਨ ਦਾ ਮਾਮਲਾ ਹੈ, ਇਹਦੇ ਨਾਲ ਰਾਜਸੀ ਆਗੂ ਜ਼ਰੂਰ ਖੁਸ਼ ਹੋਣਗੇ, ਪਰ ਕੀ ਪੰਜਾਬ ਦੇ ਹਿੱਤ ਵਿੱਚ ਹੋਏਗੀ, ਆਪਣੇ ਆਪ 'ਚ ਇਸ ਮਾਮਲੇ ਦਾ ਵੱਡਾ ਸਵਾਲ ਹੈ। ਇਸ ਦਾ ਜਵਾਬ ਵੀ ਸਰਕਾਰ ਨੂੰ ਦੇਣ ਦੀ ਜ਼ਰੂਰਤ ਪਏਗੀ ਪੰਜਾਬੀਆਂ ਨੂੰ।
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੇਂ ਮਸਲਿਆਂ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।